ਸਤਿ ਸ਼੍ਰੀ ਅਕਾਲ ਪਾਪਾ।
ਸਤਿ ਸ਼੍ਰੀ ਅਕਾਲ ਪੁੱਤ, ਕਿਵੇਂ ਹੋ? ਠੀਕ ਹੈ?
ਠੀਕ ਆ, ਵਧੀਆ। ਮੇਰੇ ਕੋਲੇ ਬਾਗੀ ਸੀ ਮਾਂ ਤਾਂ ਤੜਕੇ ਤੜਕੇ, ਅਸੀਂ ਤਾਂ ਸੁੱਤੇ ਪਏ ਸੀ।
ਹੋਰ ਭਾਈ ਦਿਮਾਗ ਖਰਾਬ ਆ ਵੀ ਮਾੜਾ ਮੋਟਾ ਦੱਸਤਾ ਜਾ ਵੀ ਕਿੱਥੇ ਜਾਨੀ ਆ, ਅਗਲਾ ਕੀ ਸੋਚੂਗਾ, ਤੇਰੇ ਸਹੁਰੇ ਕੀ ਸੋਚਣਗੇ।
ਚੱਲ ਕੋਈ ਨਾ, ਹੂੰ ਨਾ ਉਹਨਾਂ ਲੜਨ ਲੱਗ ਜਾਓ, ਪਹਿਲੀ ਬਹੁਤ ਜਲੂਸ ਕੱਢਿਆ ਉਹਨਾਂ ਨੇ ਜੱਸੀ ਹੋਰਾਂ ਨੇ।
ਕਿਉਂ, ਕੀ ਹੋ ਗਿਆ?
ਉਹੀ ਬਸ ਪੈਸੇ ਪੂਸੇ ਪਿੱਛੇ ਨੇ ਉਹਨੂੰ ਕੰਮ ਤੇ ਲਾ ਲਿਆ ਹੋਣਾ। ਮਾਂ ਕਹਿੰਦੀ ਮੈਂ ਪੈਸੇ ਨਹੀਂ ਦਿੰਦੀ, ਤੇ ਕਹਿੰਦੀ ਮੈਂ ਤੈਨੂੰ 1500 ਰੁਪਈਆ ਪੈਨਸ਼ਨ ਦਾ ਫੜਾਇਆ ਸੀ। ਉਹ ਕਹਿੰਦੀ ਉਹ ਤਾਂ 1500 ਸੀ, ਮੇਰਾ 5000 ਹੈ।
ਹਾਂ, ਬਥੇਰਾ 1500 ਰੁਪਏ ਪਿੱਛੇ ਤੇ ਕਲੇਸ਼ ਪਿਆ। ਉਹ ਮੈਨੂੰ ਵੀ ਕਹਿੰਦੀ ਸੀਗੀ, ਕਈ ਦਿਨ ਹੋ ਗਏ ਅੱਗੇ।
ਹੁਣ ਮੈਂ ਇਹਨਾਂ ਦਾ ਨਿਬੜ ਨਿਬੜਾਓ ਕਰਾਤਾ। ਮੈਂ ਇਹਨਾਂ ਨੂੰ ਇਹ ਗੱਲ ਕਹੀਏ ਵੀ ਦੇਖ ਜੱਸੀ, ਤੈਂ 1500 ਰੁਪਈਆ ਦੱਬਿਆ ਤੀ ਮੇਰੀ ਮਾਂ ਦਾ, ਇਹਨੇ ਤੇਰਾ 5000 ਦੇਣਾ ਹੈ, 1500 ਕੱਟ ਕੇ 3500 ਰੁਪਈਆ ਤੈਨੂੰ ਦੇ ਦਿੰਨੇ ਆ, ਗੱਲ ਮੁੱਕੂਗੀ।
ਉਹ ਕਾਹਦੇ ਵਾਸਤੇ ਦੇ ਦਿੰਦੇ ਆ ਭਾਈ? ਹੁਣ ਇਹ ਆਪੇ ਦੇ ਹੀ ਜਾਵੇ, ਕਿੱਥੋਂ ਮਰਜ਼ੀ ਦੇ ਜਾਵੇ।
ਕਿੱਥੋਂ ਦਊਗੀ ਪਾਪਾ ਇਹ? ਤੂੰ ਮੈਨੂੰ 3500 ਦੇ ਦੇ ਨਾ ਤਾਂ ਕਲੇਸ਼ ਹੋ ਰਿਹਾਗਾ, ਮੈਂ ਨਿਬੇੜ ਦੂੰਗੀ ਉਹਨੂੰ ਘਰੇ ਜਾ ਕੇ ਅਗਲੀ ਨੂੰ, ਨਾਲੇ ਅਗਲੀ ਦੇ ਘਰ ਵਾਲੀ ਆਪਦੇ ਘਰ ਵਾਲੇ ਤੋਂ ਛਿੱਤਰ ਖਾਂਦੀ ਹੈ ਵਿਚਾਰੀ ਉਹ।
ਉਹ ਗੱਲ ਭਾਈ ਉਹ ਨਹੀਂ, ਦੇਖ ਪੁੱਤ, 3500 ਦੀ ਗੱਲ ਨਹੀਂ, ਕੱਲ ਨੂੰ ਹੋਰ ਪੰਗਾ ਛੇੜ ਕੇ ਖੜ ਜੂਗੀ। 3500 ਤਾਂ ਮੈਂ ਦੇ ਦਿੰਦਾ, ਉਹ ਪਿਆ ਲਿਆ ਕੇ ਦੇ ਦਿੰਦਾ, ਕੋਈ ਗੱਲ ਨਹੀਂ।
ਕੋਈ ਕਿਸੇ ਨੂੰ ਡੈਡੀ ਪੈਸੇ ਨਹੀਂ ਦੇਣੇ ਹੈਗੇ।
ਹਾਂ, ਪੰਜੀ ਨੀ ਦਿੰਦੇ ਅਸੀਂ ਤਾਂ।
ਅਸੀਂ ਕਿਹਨੂੰ ਦਿੰਨੇ ਆ ਵੈਸੇ? ਅਸੀਂ ਤਾਂ ਊਂ ਗੱਲਾਂ ਕਰਦੇ ਆ ਸੁੱਤੇ ਸੁਭਾਅ ਆਪਸ ਚ।
ਪਤਾ ਕੀ ਆ, ਕਿੱਡਾ ਜਲੂਸ ਕੱਢਿਆ ਉਹਨੇ ਜਦੋਂ 1500 ਲੈਣ ਗਈ।
ਜਲੂਸ ਗਵਾਂਢੀਆਂ ਨਾਲ ਕੱਢਤਾ, ਤੇਰਾ ਕਿਉਂ ਕੱਢਿਆ? ਜੇ ਕਰਤੂਤਾਂ ਤੇਰੀਆਂ ਜਲੂਸ ਕਢਾਉਣ ਵਾਲੀਆਂ ਫੇਰ ਐ।
ਚੱਲ ਕੋਈ ਨਾ ਪਾਪਾ, ਆਪਾਂ ਕਿਹੜਾ ਦੇਣ ਲੱਗ ਰਹੇ ਆ।
ਮੈਨੂੰ ਕੀ ਪਤਾ ਸੀ ਵੀ ਇਹ ਮੁੱਕਰ ਜੂਗੀ, ਮੈਂ ਤਾਂ ਉਹ ਫੜਾ ਤੇ ਮੈਂ ਤੂੰ ਸਾਂਭ ਕੇ ਰੱਖ ਦੇ।
ਨਾ ਜਦੋਂ ਅਗਲੀ ਕਹੀ ਜਾਂਦੀ ਤੀ ਵੀ ਹੱਥਾਂ ਤੱਕ ਫੜਾ ਜਾਂਦੀ ਮੈਂ ਪੈਸੇ, ਉਹਨੂੰ ਕੀ ਮੁੱਕਰੀ ਸੀ?
ਮੁੱਕਰ ਜੂਗੀ।
ਕਾਂ ਨੂੰ ਪੁੱਛ ਪ੍ਰੀਤ ਨੂੰ।
ਮੁੱਕਰੀ ਐ, ਸਾਡੇ ਸਾਹਮਣੇ ਮੁੱਕਰੀ ਐ, ਕਹਿੰਦੀ ਮੈਂ ਨਹੀਂ ਦਿੰਦੀ।
ਉਹ ਹੋਣੀ ਵੀ ਇਹੀ ਚਾਹੀਦੀ ਆ ਭਾਈ।
ਹੁਣ ਤੁਸੀਂ ਦੋਹੇ ਜਣੀਆਂ ਸਿਰ ਤੇ ਕਿਉਂ ਚੜ ਗਈਆਂ ਆ ਕੇ ਸਾਡੇ? ਸਾਡੇ ਪਿਓ ਧੀਆਂ ਦੀ ਆਪਸ 'ਚ ਵੀ ਗੱਲ ਹੋ ਸਕਦੀ ਹੈ।
ਬਾਈ ਤੁਸੀਂ ਤਾਂ ਸਲਾਹ ਕਰਕੇ ਉਹਨੂੰ 10,000 ਰੁਪਏ ਕਿਉਂ ਨਾ ਦੇ ਦੋ?
ਹਾਂ, ਤੁਹਾਡਾ ਕੀ ਆ?
ਹਾਂ,
ਅਸੀਂ ਬੈਂਕ ਤੇ ਬੈਠੇ ਆ।
ਲੈ, ਤੁਸੀਂ ਬੈਂਕ ਤੇ ਹੋ ਨਾ ਹੋ, ਤੂੰ ਤਾਂ ਮਿੰਟਾਂ ਚੜਤੀ ਤੋਂ ਲਿਆ ਕੇ ਦੇ ਦੋਗੇ।
ਆੜਤੀ ਤੋਂ ਲਿਆ ਕੇ ਦੇ ਦਾਂਗੇ, ਪੰਗੇ ਕਿਉਂ ਛੇੜਦੇ ਹੁੰਨੀ ਆ ਫਿਰ ਪੁੱਠੇ ਤੂੰ?
ਪੰਗੇ ਤੋਂ ਛੇੜਦੇ ਆ।
ਮੇਰੀ ਗੱਲ ਸੁਣੋ ਪਾਪਾ, 3500 ਰੁਪਏ ਦੇ, ਮੈਂ ਉਹਨੂੰ ਫੜਾ ਕੇ ਆਵਾਂ। ਜਦੋਂ ਆ ਤੇਰੀ ਦੋ ਦਿਨਾਂ ਨੂੰ ਪੈਨਸ਼ਨ ਆ ਜੂਗੀ ਮਾਂ, ਤੂੰ ਪਾਪੇ ਨੂੰ 1500 ਰੁਪਏ ਦੇ ਦੀ ਆਪਦਾ ਪੈਨਸ਼ਨ ਵਾਲਾ।
ਕੋਈ ਮਾਂ ਕਿਸੇ ਨੂੰ ਪੈਸੇ ਨਹੀਂ ਦੇਣੇ, ਸਿੱਧੀ ਜੀ ਗੱਲ ਹੈ।
ਠੀਕ ਆ।
ਹਾਂ,
ਭਾਬੀ ਕੋਈ ਗੱਲ ਹੈ ਇਹ ਬੰਦਿਆਂ ਵਾਲੀ ਤੁਹਾਡੀ?
ਗੱਲ ਇਹ ਹੈ ਬੰਦੇ ਵਾਲੀ, ਉਹਦੀ ਕਿਹੜਾ ਗੱਲ ਸੀ ਬੰਦੇ ਵਾਲੀ ਬਈ,
ਹਾਂ,
ਬੰਦਿਆਂ ਵਾਲੀ
ਜਦੋਂ ਉਹ ਮੁੱਕਰ ਗਈ ਸੀ
ਉਹ ਭਾਈ ਮੈਂ ਵੀ ਇਹੀ ਕਹਿਣਾ
ਨਾ ਤੁਸੀਂ। ਅੱਛਾ ਮੇਰੀ ਗੱਲ ਸੁਣੋ, 5000 ਰੁਪਏ ਨੂੰ ਦੱਸ ਕੇ ਇੱਥੋਂ ਬੈਂਕ ਤੇ ਲਵਾਇਆ ਤੇ ਉਹਨੂੰ ਤੁਸੀਂ ਨੇ ਮਹੀਨਾ
ਕਿ ਉਹਨੂੰ ਅਸੀਂ ਫਰੀ ਦਾ ਕਿਉਂ ਦਈਏ ਬਈ?
ਕੱਪੜੇ ਧੋਣ ਦੇ 5000 ਮਹੀਨੇ ਦਾ ਕੌਣ ਦਿੰਦਾ ਹੁੰਦਾ ਹੈ?
ਕੱਪੜੇ ਤਾਂ ਚੱਜ ਨਾਲ ਧੋਂਦੀ ਵੀ ਨਹੀਂ ਸੀ, ਰੋਟੀਆਂ ਵੀ ਕੱਚੀਆਂ ਪਕਾ ਜਾਂਦੇ ਸੀ।
ਤੇ ਫੇਰ ਸਾਡੇ
ਹਾਂ,
ਜੇ ਉਹਨੂੰ ਅਸੀਂ 2000 ਕਿਹਾ ਹੁੰਦਾ ਲੱਗ ਜਾਂਦੀ ਉਹ ਤਾਂ 5000 ਦੇਖ ਕੇ ਲੱਗੀ ਐ।
ਨਾ ਸਾਡੇ ਕੰਮ ਵਾਲੀ ਰੱਖੀ ਹੈ, ਗੋਹਾ ਕੂੜਾ ਕਰਦੀ ਹੈ, ਸਫਾਈ ਕਰਦੀ ਹੈ, ਹੋਰ ਤਾਂ ਹੋਰ ਬਾਹਰ ਅੰਦਰ ਹੋਵਾਂ ਮੈਂ ਰੋਟੀ ਵੀ ਪਕਾ ਜਾਂਦੀ ਹੈ। 2500 ਰੁਪਈਆ ਅਸੀਂ ਉਹਨੂੰ ਦਿੰਨੇ ਆ, ਤੁਸੀਂ ਸਿੱਧਾ 5000 ਰੁਪਈਆ ਪਿਓ ਦਾ ਰਾਜ ਬਣਾ ਰੱਖਿਆ।
ਵੀ ਇਹਨਾਂ ਕੋਲੇ ਵਾਧੂ ਆ ਨਾ, ਵਾਧੂ ਆ ਇਹਦੇ ਕੋਲੇ।
ਅਸੀਂ ਤਾਂ ਉਹਨੂੰ ਲਾਲਚ ਦਿੱਤਾ ਸੀ।
ਮੈਂ ਦੱਸਾਂ ਤੈਨੂੰ, ਅਸੀਂ ਤਾਂ ਉਹਨੂੰ ਦਿੱਤਾ ਸੀ ਲਾਲਚ, ਉਹਨੂੰ ਅਸੀਂ ਪੰਜੀ ਨਹੀਂ ਸੀ ਦੇਣੀ ਵੀ ਮਹੀਨਾ ਲਵਾ ਕੇ ਆਪਦੇ ਪੈਸੇ ਕਢਾ ਲਈਏ।
ਹੁਣ ਇਹਦਾ ਤਾਂ ਇੱਕੋ ਹੀ ਹੱਲ ਹੈ, ਅਗਲੀ ਨੂੰ 3500 ਰੁਪਈਆ ਦੇ ਦਿਓ, ਅਗਲੀ ਆਪਦੇ ਰਾਹ, ਤੁਸੀਂ ਆਪਦੇ ਰਾਹ।
ਪ੍ਰੀਤ, ਆਪਾਂ ਤਾਂ ਕਿਸੇ ਨੂੰ ਪੰਜੀ ਨਹੀਂ ਦਿੰਦੇ, ਉਹੀ ਘਰੇ ਨਹੀਂ ਖਰਚ ਕਰਾਂਗੇ।
ਆਹੋ, ਮੈਂ ਕਿਹੜਾ ਕਹਿੰਦੀ ਆ ਵੀ ਦੋ, ਤੁਹਾਡੀ ਧੀ ਇਹ ਕਹਿੰਦੀ ਹੈ ਬਈ ਇਹਦੇ ਕੋਲੇ ਵਾਧੂ ਆ ਰਹੇ ਹੁਣ, ਇਹ ਦੇ ਦੂਗੀ।
ਇਹ ਤਾਂ ਕਮਲੀ ਐ, ਉਹੀ ਉਹਦੇ ਪਿੱਛੇ ਲੱਗ ਗਈ।
ਹਾਂ ਹਾਂ, ਇਹ ਤਾਂ ਆਪੇ ਕਮਲੀ ਆ, ਤੂੰ ਬਾਹਲੀ ਸਿਆਣੀ ਆ। ਜਿੱਦੇ ਉਹਨੂੰ ਕਿਹਾ ਸੀ ਕੰਮ ਤੇ 5000 ਨੂੰ, ਉਹਦੇ ਕੋਲ ਢਾਵੇਂ ਸੀਗੇ।
ਨਾ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਅੱਜ ਤੁਸੀਂ ਆਪਦੀ ਏਕਤਾ ਬਾਹਲੀ ਦਿਖਾਈ ਜਾਨੀ ਹੋ, ਉਦੋਂ ਤੁਹਾਡੀ ਏਕਤਾ ਕਿੱਥੇ ਗਈ ਸੀ ਬਈ? ਤੂੰ ਆਪਦੇ ਕੱਪੜੇ ਆਪਦੀ ਤੂੰ ਨੂੰਹ ਤੋਂ ਨਹੀਂ ਧਵਾਏ, ਇਹ ਤਾਂ
ਹੂੰ।
ਧੋਤੇ ਨਹੀਂ, ਧੋਤੇ ਨਹੀਂ ਜਦੋਂ ਫੇਰ ਲਾਈ ਸੀ।
ਦਿੰਦੀ ਤੇਰੇ ਕੱਪੜੇ, ਫਿਰ ਹੁਣ ਏਕਾ ਕਿਉਂ ਕਰਿਆ?
ਇਹ ਬਾਹਲੀਆਂ ਸਿਆਣੀ ਨੇ ਨਾ, ਉਹ ਤਾਂ ਗੁੱਤਨੀ ਇੱਕ ਦੂਜੇ ਦੇ ਹੱਥ ਚ ਹੁੰਦੀ ਆ। ਪੁੱਤ, ਮੇਰੀ ਗੱਲ ਸੁਣ ਕੇ ਨਾ ਆਪਾਂ ਨਿਬੇੜ ਦਿੰਦੇ ਆ। ਇਦੋਂ ਬਾਅਦ ਜੇ ਕੋਈ ਇਹੋ ਜਿਹੀ ਗਲਤੀ ਕਰੀ ਆ ਤਾਂ ਮੈਥੋਂ ਬੁਰਾ ਕੋਈ ਨਹੀਂ। ਕਿਹੜਾ ਆਪਾਂ ਦੇ ਦਿੰਦੇ ਆ ਪੁੱਤ
ਜਦੋਂ
ਆਪਾਂ
3500 ਰੁਪਏ।
ਲਵਪ੍ਰੀਤ
ਨੂੰ ਨਹੀਂ ਪਤਾ ਬਈ, ਦਿਓ ਚਾਹੇ ਨਾ ਦਿਓ, ਆਪਾਂ ਤਾਂ ਇਸ ਗੱਲੋਂ ਬਾਹਰ ਆ।
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਜਦੋਂ ਤੱਕ ਤੁਸੀਂ ਇਕੱਠੇ ਰਹੋਗੇ ਕੰਜਰ ਕਲੇਸ਼ ਤਾਂ ਹੀ ਰਹੂਗਾ। ਜਾਂ ਤਾਂ ਤੂੰ ਮਾਂ ਮੇਰੇ ਲਵੇ ਮਹੀਨਾ ਲਾਇਆ, ਵਧੀਆ ਤੁਹਾਡੀ ਲੜਾਈ ਮਿਟੂਗੀ, ਨਹੀਂ ਤੁਸੀਂ ਦੋਏ ਜੀ ਅੱਡ ਹੋ ਜਾਓ।
ਓਏ ਇਹ ਤੋਂ ਕੀ ਕਰਾਉਣਾ ਪੁੱਤ।
ਆਹ ਕਹਿਤਾ ਲੈ ਜਾ ਲੈ ਜਾ, ਤੇਰੀ ਵੱਡੀ ਨੂੰਹ ਨੇ ਲਾਡਲੀ ਨੇ।
ਬਈ ਮੈਂ ਕਿਉਂ ਘਰ ਛੱਡ ਕੇ ਜਾਵਾਂ?
ਹਾਂ, ਜਿਹਦੇ ਨਾਲ ਤੇਰੇ ਨਾਲ ਇਹ ਨਹੀਂ ਖੜੀ, ਜੱਸੀ ਖੜ ਜੂਗੀ ਹਲੇ।
ਕਿਹਦੇ ਨਾਲ ਅੱਡ ਹੋਊ? ਨਾ ਮੇਰੀ ਗੱਲ ਸੁਣ ਲੈ ਪ੍ਰੀਤ, ਕਿਹਦੇ ਨਾਲ ਅੱਡ ਹੋਊ? ਉਹਦੇ ਨਾਲ ਤਾਂ ਆਪ ਨਹੀਂ ਲਾ ਕੇ ਖਾਂਦੀ ਉਹ।
ਲਾ ਕੇ ਖਾਂਦੀ, ਆਪੇ ਲਾ ਕੇ ਖਾਣਗੇ ਫਿਰ ਤਾਂ।
ਹਾਂ।
ਸਾਰਾ ਰੌਲਾ ਤਾਂ ਪੈਸਿਆਂ ਪਿੱਛੇ ਹੈਗਾ ਤੁਹਾਡਾ।
ਮੇਰੀ ਗੱਲ ਸੁਣ ਲਓ,
ਮੈਂ ਭਾਈ 2 ਸਾਲ ਵੱਧ ਕੱਟ ਜੂੰਗਾ ਜੇ ਇੱਧਰ ਰਹਿ ਜੂੰਗਾ, ਜੇ ਇਹਦੇ ਨਾਲ ਜਾ ਵੜਿਆ ਤਾਂ ਆਥਣ ਨੂੰ ਮਰਿਆ। ਲੈ ਇਹ ਕਿਤੇ ਹੈ ਭਲੀ ਮਾਨਸ, ਤੂੰ ਪਿੰਡਲ ਜਾਣ ਨੂੰ ਤੁਰੀ ਫਿਰਦੀ ਆ, ਇਹਨੂੰ ਕੀ ਸੁਣਾ ਤੇਰੀ?
ਮੈਂ ਗੱਲ ਸੁਣ ਮੇਰੀ, 20-25 ਸਾਲਾਂ ਦਾ ਤਾਂ ਤੈਨੂੰ ਮਾਰਿਆ ਨਹੀਂ, ਹੁਣ ਤੈਨੂੰ ਮੈਂ ਮਾਰਨ ਲੱਗ ਗਈ।
ਉਹ ਮਾਰਨੋਂ ਕਾਸਰ ਛੱਡੀ ਆ ਕੋਈ, ਤੂੰ ਇਹਨੂੰ ਨਾਲ ਜਾਣਦਾ ਕਿਤੇ ਉੱਥੇ ਗਲਤੀ ਕਰ ਲਈ, ਤੁਹਾਡਾ ਘਰ ਵੀ ਪਾੜ ਦੂਗੀ।
ਦੇਖ ਲੈ।
ਮੈਨੂੰ ਤਾਂ ਆਪ ਹੀ ਲੱਗਦਾ ਵੀ ਜਲੂਸ ਉੱਥੇ ਮੇਰਾ ਵੀ ਕਢਵਾਊਗੀ ਇਹ।
ਅਸੀਂ ਕੱਟੀ ਜਾਂਦੇ ਆ। ਹਾਂ
ਨਾ ਪੁੱਤ, ਤੂੰ ਆਪਦੇ ਘਰੇ ਰਾਜੀ ਬਾਜੀ ਰਹਿ, ਮੈਂ ਤਾਂ ਇੱਥੇ ਛਿੱਤਰ ਮੁੱਕੀ ਇਹਨਾਂ ਦੀ ਖਾਣੀ ਪਊਗੀ ਮੈਨੂੰ ਤਾਂ।
ਹੂੰ।
ਚੱਲ ਮੈਨੂੰ ਐਂ ਦੱਸ, ਤੈਨੂੰ ਆਪਦੀ ਨੂੰਹ ਤੇ ਪ੍ਰੀਤ ਤੇ ਕਿੰਨਾ ਕੁ ਭਰੋਸਾ ਹੈ? ਕਿੰਨਾ ਕੁ ਟਾਈਮ ਤੇਰੇ ਨਾਲ ਰਹੂਗੀ ਇਹ?
ਦੇਖੀ ਜਾਊਗੀ।
ਦੇਖੀ ਜਾਊਗੀ, ਇਹਦਾ ਮਤਲਬ ਕੋਈ ਵਿਸ਼ਵਾਸ ਨਹੀਂ ਨਾ ਹੈਗਾ, ਭਰੋਸਾ ਤਾਂ ਨਹੀਂ ਹੈਗਾ, ਇਹ ਤਾਂ ਤੁੱਕੇ ਨੇ।
ਬਈ ਮੇਰੀ ਗੱਲ ਸੁਣ, ਕਦੇ ਤਾਂ ਮੈਥੋਂ ਪੇਟੀ ਦੀ ਚਾਬੀ ਮੰਗਦੇ ਨੇ, ਕਦੇ ਮੇਰੀ ਪੇਟੀ ਫਰੋਲਦੇ ਆ, ਦੱਸ ਉਹਦੇ ਚ ਕੀ ਹੈਗਾ?
ਹਾਂ ਸੱਚ, ਇਹ ਗੱਲ ਵੀ ਮੈਂ ਕਰਨੀ ਸੀ ਬਈ, ਪੇਟੀ ਦੀ ਚਾਬੀ ਚਾਹੀਦੀ ਹੈ, ਮੈਨੂੰ ਤਾਂ ਸ਼ੱਕ ਹੈ ਮੇਰੇ ਤਿੰਨ ਸੂਟ ਗਾਇਬ ਹੋ ਗਏ।
ਲੈ
ਹਾਂ,
ਨਾ ਤੇਰਾ ਕਹਿਣ ਦਾ ਮਤਲਬ ਕੀ ਹੈ ਮਾਂ ਚੋਰਨੀ ਹੈ ਮੇਰੀ?
ਫਿਰ ਦਿਖਾਉਂਦੀ ਕਿਉਂ ਨਹੀਂ ਪੇਟੀ ਬਈ?
ਹੁਣ ਤੱਕ ਤਾਂ ਇੰਨੇ ਸਾਲ ਹੋ ਗਏ ਮੇਰੀ ਮਾਂ ਨੇ ਕਦੇ ਚੋਰੀ ਨਹੀਂ ਕਰੀ।
ਨਾ ਫਿਰ ਪੇਟੀ ਕਿਉਂ ਨਹੀਂ ਦਿਖਾਉਂਦੀ?
ਉਹ ਨਹੀਂ ਦਿਖਾਉਂਦੀ, ਅਗਲੀ ਆਪਦੇ 100 ਪਰਦਾ ਹੁੰਦਾ ਹੈ।
ਕਿ ਐ ਕਿਵੇਂ ਨਹੀਂ ਦਿਖਾਉਂਦੀ?
ਉਹ ਪੜਦੇ ਨੂੰ ਤਾਂ ਕਿਹੜਾ ਭਾਈ ਕੈਂਠਾ ਰੱਖੀ ਬੈਠੀ ਆ ਉਹਦੇ ਵਿੱਚ
100 ਪਰਦੇ ਨੂੰ ਇਹ ਜਿਹਾ ਕੀ ਆ ਗਿਆ?
ਪਾਪਾ ਤੂੰ ਕੁੜੀਆਂ ਦੀ
ਹਾਂ
ਤੇਰੇ ਕੋਲ।
ਗੱਲਾਂ 'ਚ ਕਿਉਂ ਬੋਲਦਾ? ਤੈਨੂੰ ਕੀ ਪਤਾ ਆਪ ਭਾਬੀ ਆਪਦੀ ਚੁੰਡੀ ਵਢਾ ਲੂਗੀ।
ਤਾਂ ਹੀ ਤਾਂ ਚਾਂਬਲੀਆਂ ਨੇ ਭਾਈ ਜੇ ਮੈਂ ਬੋਲਦਾ ਨਹੀਂ।
ਨਹੀਂ, ਸੌ ਕੋਈ ਸੋਨਾ ਸੱਪਾ ਪਿਆ ਹੁੰਦਾ ਵਿੱਚ, ਕੋਈ ਪੁਰਾਣਾ ਮੇਰਾ, ਆਈ
ਹੂੰ।
ਮੇਰੀ ਗੱਲ ਸੁਣੋ, ਪੇਟੀ ਦੀ ਚਾਬੀ ਤਾਂ ਨਹੀਂ ਕੋਈ ਮਿਲਦੀ, ਸਿੱਧੀ ਹਿਸਾਬ ਹੈ, ਪਰ ਪੇਟੀ ਫਰੋਲ ਕੇ ਜ਼ਰੂਰ ਦਿਖਾ ਦੂਗੀ ਮਾਂ।
ਥੋੜੀ ਮੈਂ ਪੇਟੀ ਖੁੱਲੀ ਛੱਡਦਾ।
ਹਾਂ, ਦਿਖਾ ਕੇ ਦੇ।
ਹਾਂ ਚੱਲ ਮੈਂ ਖੜਦੀ ਆਂ ਲਵੇ, ਇਹੋ ਜਿਹਾ ਕੀ ਇਹ ਦੇਖਦੇ ਹੋ, ਉਹ 'ਚ ਕਿਹੜਾ ਬੰਦਾ ਮਾਰ ਕੇ ਮਾਰਿਆ ਲੁਕੋ ਰੱਖਿਆ।
ਚੱਲ ਚਾਬੀ ਦੇ ਦਿੰਨੀ ਆ ਪੁੱਤ, ਦੇਖ ਲਓ ਤੁਸੀਂ।
ਆਹੀ ਕੰਜਰ ਕਲੇਸ਼ ਨਹੀਂ ਨਿਬੜਦਾ।
ਚਾਬੀ ਪਰਮਾਨੈਂਟ ਕੋਈ ਨਹੀਂ ਮਿਲਦੀ।
ਹਾਂ, ਉਹਦੇ ਚ ਕੀ ਹੈ ਇਹਨਾਂ
ਮੈਨੂੰ ਤਾਂ ਸਮਝ ਨਹੀਂ ਆਉਂਦੀ, ਕਹਿੰਦੇ ਹੁੰਦੇ ਨੇ ਵੀ ਜਦੋਂ ਪੁੱਤ ਵਿਆਹਿਆ ਜਾਵੇ ਨਾ ਤਾਂ ਸਾਰਾ ਕੁਝ ਪੁੱਤ ਧੀ ਦਾ ਹੁੰਦਾ, ਤੇ ਇਹ ਤਾਂ ਹਰੇਕ ਚੀਜ਼ ਲੁਕੋ ਕੇ ਰੱਖਦੀ ਹੈ ਮੈਥੋਂ।
ਨੀ ਕੁੜੀਏ, ਉਹਦੇ ਵਿੱਚ ਪਿੱਤਲ ਦੇ ਭਾਂਡੇ ਨੇ, ਸਾਂਭ ਕੇ ਰੱਖ ਰੱਖਿਆ, ਕੋਈ ਚੋਰ ਨਾ ਪੈ ਜੇ ਲੈ ਜੇ ਚੱਕ ਕੇ।
ਆਹੋ
ਬਈ ਜਦੋਂ ਤੱਕ ਤਾਂ ਸੱਸ ਸਹੁਰਾ ਜਿਉਂਦੇ ਨੇ ਉਦੋਂ ਤੱਕ ਤਾਂ ਪ੍ਰੀਤ ਉਹਨਾਂ ਦੀ ਹੱਕ ਹੁੰਦਾ ਹੈ।
ਹੂੰ।
ਜਦੋਂ ਇਹ ਮਰ ਖੱਪ ਗਏ ਉਦੋਂ ਬਾਅਦ ਤੁਹਾਡਾ ਹੈ ਬਈ।
ਫਿਰ ਬਈ ਇਹਦੇ ਨਾਲ ਹੁਣ ਇਹ ਗੱਲ ਉਸ ਖੋਲ ਲੈ, ਪਹਿਲਾਂ ਤਾਂ 1500 ਰੁਪਏ ਗਵਾਂਢਣ ਨੂੰ ਚੁਕਾਇਆ ਹੀ, ਅਗਲੀ ਵਾਰ ਤੋਂ 1500 ਰੁਪਏ ਨੇ ਮੈਨੂੰ ਦੇਣੇਗਾ।
ਸੌ ਹੱਥ ਰੱਸਾ ਸਿਰੇ ਤੇ ਗੰਢ, ਚਾਬੀ ਨਹੀਂ ਭਾਈ ਮੈਂ ਪੇਟੀ ਦੇ ਦਿੰਦੀ। ਐਤਕੀ ਵਾਰ 1500 ਦੇ ਦੂੰ, ਜਿਹੜੀ ਅਗਲੀ ਪਿਲਸਣ ਹੋਈ ਉਹ ਨਹੀਂ ਮੈਂ ਦਿੰਦੀ।
ਲੈ ਦੇਖ ਲੈ, ਇਹ ਤਾਂ ਤੇਰੇ ਹੁੰਦੇ ਹੋਏ ਮੁੱਕਰੀ ਜਾਂਦੀ ਆ। ਇਹ ਤਾਂ ਮੈਨੂੰ ਪਤਾ ਇਹ ਤਾਂ ਜ਼ਬਾਨ ਦੀ ਹੈ ਨਹੀਂ ਬਈ, ਇਹ ਤਾਂ ਕੋਈ ਜ਼ਬਾਨ ਨਹੀਂ ਹੈਗੀ ਇਹਦੀ। ਨਾ ਮੇਰੀ ਗੱਲ ਸੁਣ, ਆ ਥੋੜਾ ਟਾਈਮ ਪਹਿਲਾਂ ਤਾਂ ਹੁਣ ਤਾਂ ਤੂੰ ਕਹਿੰਦੀ ਸੀ ਵੀ ਮੈਂ ਪੇਟੀ ਫਰੋਲ ਦਿਖਾ ਦੂੰਗੀ ਤੁਹਾਨੂੰ, ਹੁਣ ਤੈਨੂੰ ਕੀ ਹੋ ਗਿਆ?
ਮੈਥੋਂ ਤਾਂ ਪਕਾਈ ਵੱਜਦੀ ਨਹੀਂ, ਮਾਰੀ ਚਲੋ ਮੱਥਾ। ਤੁਹਾਡੇ ਨਾਲ ਕੌਣ, ਤੋਂ ਤਾਂ ਸਾਰੇ ਮੇਰੇ ਮਗਰ ਪੈ ਗਏ।
ਹਾਂ, ਪੈ ਗਏ ਸਾਰੇ, ਅੱਗੇ ਨਾ ਪੈ ਗਏ ਸਾਰੇ।
ਹੁਣ Lovepreet ਤੇਰੇ ਤੇ ਹੈ, ਇਹਨੂੰ ਸਮਝਾ ਕੇ ਜਾਣਾ ਹੋਇਆ ਸਮਝਾ ਦੀ, ਨਹੀਂ ਮਰਜ਼ੀ ਇਹਦੀ।
ਭਾਈ ਮੇਰੇ ਤਾਂ ਹੱਥ ਬੰਨੇ, ਮੈਂ ਤਾਂ ਕਿਸੇ ਨੂੰ ਸਮਝਾ ਨਹੀਂ ਸਕਦੀ। ਮੈਂ ਤਾਂ ਇਹਨੂੰ ਛੱਡਣ ਆਈ ਸੀ, ਆਪਾਂ ਤਾਂ ਜਾਣੇ ਆ।
ਐ ਕਿ ਵੀ ਜਾਣੇ ਉਹਦੇ ਵੀ ਤੂੰ ਬਿਨਾਂ ਦੱਸੇ ਭੱਜ ਗਈ ਬਈ।
ਕਿ ਹੋਰ ਕੀ ਕਰਾਂ ਮੈਂ ਆਪਦੇ ਸਹੁਰੇ ਦੇ, ਮੈਂ ਤਾਂ ਜਲੂਸ ਕਢਵਾਉਣਾ ਹੈਗਾ।
ਫਿਰ ਆਪਦੀ ਮਾਂ ਦਾ ਜਲੂਸ ਕਢਵਾਈ ਜਾ, ਨਾਲ ਸਾਡਾ ਕਢਵਾਈ ਜਾ।
ਤੂੰ ਰਹਿ ਪੁੱਤ, ਮੇਰੀ ਗੱਲ ਸੁਣ ਲੈ, ਇਹਨੂੰ ਸਮਝਾ ਸਮਝੂ ਜਾ, ਇਹਦੀ ਕੀ ਹੋਇਆ ਮੱਤ ਨੂੰ।
ਇੱਕ ਭਾਂਡੀ ਘੱਟ ਹੈਗੀਆਂ, ਦੋ ਇੱਕੋ ਜੀਆਂ ਨੇ।
ਉਹ ਹੁਣ ਜਿਹੇ ਜੀ ਉਹ ਬੋਲਦੀ ਆ, ਉਹ ਜਿਹਾ ਉਹ ਬੋਲਦੀ ਆ, ਹੁਣ ਕੀ ਕਰੀਏ ਭਾਈ? ਨਾ ਉਹਨੂੰ ਮੈਂ ਤਾਂ ਕਹਿ ਨਹੀਂ ਸਕਦਾ।
ਪਾਪਾ ਤੂੰ ਰੌਲਾ ਕਿਉਂ ਪਾਉਣਾ? ਤੂੰ ਮੈਨੂੰ 3500 ਰੁਪਏ ਦੇ ਦੇ, ਮੈਂ ਜੱਸੀ ਨੂੰ ਫੜਾਇਆ ਵਾਂ।
ਲੈ ਜਾ, 3500 ਤਾਂ ਦੇ ਦਿੰਦਾ ਮੈਂ।
ਲੈ ਦੇ।
ਉਹ ਪਿਆ ਅੰਦਰ, ਦੇ ਦਿੰਦਾ।
ਲੈ ਦੇ ਕੱਢ ਕੇ ਫਿਰ ਮੈਨੂੰ, ਮੈਂ ਦੇ ਕੇ ਆਵਾਂ ਉਹਨੂੰ ਪੈਸੇ। ਉਹਦਾ ਅਗਲੀ ਨਾਲ ਕਿਉਂ ਕਲੇਸ਼ ਉਹ ਕਰੀਏ, ਇੱਕ ਪਾਸੇ ਤਾਂ ਗੱਲ ਨਿਬੜੇ।
ਗਾਹਾਂ ਨੂੰ ਕਹਿ ਦੀ ਪਰ ਇਹਨੂੰ ਗਾਹਾਂ ਨੂੰ ਨਾ ਕੋਈ ਇਹੋ ਜਿਹਾ ਪੰਗਾ ਛੇੜੇ।
ਕੋਈ ਨਾ, ਮੈਂ ਕਹਿ ਦੂੰਗੀ।
ਕਿੱਥੇ ਚੱਲੀ Lovepreet?
ਕੰਮ ਜਾ ਕੇ ਆਉਣੀ ਆ ਮਾੜਾ ਜਾ।
ਪਤਾ ਹੀ ਹੈ ਮੈਨੂੰ ਕਿਹੜਾ ਕੰਮ ਆਈ ਜਾਂਦੀ ਹੈ, ਗੱਲ ਤਾਂ ਸੁਣ ਜਾ ਮੇਰੀ ਮਾੜੀ ਜੀ। ਮੈਂ ਕਹਿੰਦੀ ਸੀ ਆ ਪੈਸੇ ਮੈਂ ਫੜਾਏ ਨੇ ਜੱਸੀ ਨੂੰ।
ਕਿਹੜੇ ਪੈਸੇ? ਮੈਂ ਤਾਂ ਕਿਤੇ ਕੰਮ ਜਾ ਰਹੀ ਆ।
ਕਿਉਂ ਝੂਠ ਮਾਰਦੀ ਐ? ਮੈਨੂੰ ਕਿਹੜਾ ਸੁਣਦੇ ਨਹੀਂ ਤੀ, ਤੂੰ ਤੇ ਬਾਪੂ ਲੱਗ ਰਹੀ ਸੀ ਗੱਲਾਂ ਕਰਨ। ਮੈਂ ਤਾਂ ਇਹ ਕਹਿੰਦੀ ਸੀ, ਨਾਲੇ ਮੈਂ ਬਲਾਈ ਕੁਛ ਬੋਲ ਗਈ ਵਿਚਾਰੀ ਨੂੰ, ਨਾਲੇ ਮਾਫੀ ਮੰਗੇ ਆਉਂਗੀ, ਆਂਢ ਗੁਆਂਢ ਆ ਫਿਰ ਵੀ।
ਮੈਂ ਤੁਹਾਨੂੰ ਜਾਣਦੀ ਆ ਮਾਫੀ ਮੰਗਣ ਵਾਲਿਆਂ ਨੂੰ, ਤੁਸੀਂ ਸਵੇਰੇ ਬਹੁਤ ਜਲੂਸ ਕੱਢਿਆ, ਮੈਂ ਆਪੇ ਫੜਾ ਆਉਂਗੀ ਪੈਸੇ।
ਮੈਨੂੰ ਪਤਾ ਕੱਲੀ ਨੂੰ ਕਿੰਨਾ ਫੀਲ ਹੋਇਆ ਵੀ ਅਗਲੀ ਦੇ ਕਦੋਂ ਵੀ ਮੱਥੇ ਲੱਗਣਾ ਪੈ ਸਕਦਾ, ਬਈ ਕਦੋਂ ਵੀ ਅਗਲੀ ਤੱਕ ਲੋੜ ਪੈ ਸਕਦੀ ਹੈ। ਮੈਂ ਫੜਾਈ ਆਉਂਦੀ ਹਾਂ ਜਾ ਕੇ ਉਹਨੂੰ, ਨਾਲੇ ਮਾਫੀ ਮੰਗੇ ਆਊਂ।
ਨਾ ਮੈਨੂੰ ਤੁਹਾਡੇ ਤੇ ਕੀ ਭਰੋਸਾ ਹੈ?
ਲੈ ਹੁਣ ਤੈਨੂੰ ਇੰਨਾ ਵੀ ਨਹੀਂ ਮੇਰੇ ਤੇ ਭਰੋਸਾ ਕਰਦੀ ਤੂੰ ਅੜੀਏ? ਉਹ ਤਾਂ ਤੇਰੀ ਮਾਂ ਕਰਕੇ ਮਾੜਾ ਜਿਹਾ ਮੈਂ ਕਰਦੀ ਐ, ਵੀ ਮੈਂ ਮਾੜੀ ਨਹੀਂ ਹੈਗੀ।
ਚੱਲ ਚੰਗਾ, ਲੈ ਫੜਾਇਆ ਭਾਬੀ, ਨਾਲੇ ਉਹਨਾਂ ਨਾਲ ਸੁਲਾਹ ਕਰ ਲੈ। ਦਰਾਣੀਆਂ ਜਠਾਣੀਆਂ ਨੂੰ ਤਾਂ ਇਹ ਨਹੀਂ ਪਤਾ ਕਦੋਂ ਕਿਤੇ ਕਿਹਦੀ ਲੋੜ ਪੈ ਜੇ।
ਹੋਰ ਮੈਂ ਵੀ ਕਹਿੰਦੀ ਤੀ, ਬੇਬੇ ਦਾ ਕੀ ਪਤਾ ਹੈ?
3500 ਹੀ ਹੈ ਪੂਰਾ।
ਇੱਕ ਵਾਰ ਗਿਣ ਤਾਂ ਲਵਾਂ। ਹਾਂ, 3500 ਹੀ ਹੈ।
ਫੜਾਇਆ ਹੀ ਉਹਨੂੰ, ਕਹਦੀ 1500 ਰੁਪਏ ਉਹ ਕੱਟ ਲੈ ਤੇਰੇ ਕਦੇ।
ਨਾਲੇ ਬੇਬੇ ਪਿੱਛੇ ਲੱਗ ਕੇ ਮੈਂ ਕਿਹਦੇ ਕਿਹਦੇ ਨਾਲ ਲੜਦੀ ਫਿਰੂੰਗੀ ਹੁਣ ਮੈਂ ਪਿੰਡ ਨਾਲ ਥੋੜ੍ਹਾ ਟੁੱਟ ਕੇ ਬਹਿਣਾ ਹੈ।
ਹੋ ਹੋ, ਚੰਗਾ ਭਾਈ, ਮੇਰੀ ਮਾਂ ਇਹ ਮਾੜੀ ਆ, ਉਹੀ ਲੜਦੀ ਹੈ ਸਾਰੇ ਨਾਲ।
ਬਣ ਗਿਆ 3500 ਰੁਪਏ ਮੈਨੂੰ ਤਾਂ। ਕਿਉਂ ਕੀ ਲੱਗਦੀ ਹੈ ਪੈਸਿਆਂ ਦੀ, ਉਹਨੂੰ ਕਿਉਂ ਦੇਵਾਂ ਬਾਈ? ਮੇਰਾ ਵੀ ਤਾਂ 1500 ਰੁਪਏ ਮੁੱਕਰੀਏ ਸੀ। ਲੈ 1 2 3 4 5 6 7, ਇਹ ਚੋਂ ਤਿੰਨ ਤਾਂ ਸੂਟ ਲਿਆਉਂਗੀ 5-500 ਵਾਲੇ, ਹਨਾ? ਤਿੰਨ ਸੂਟ ਲਿਆ ਕੇ 2000 ਰੁਪਏ ਰੱਖ ਲੂੰਗੀ, ਫੇਰ ਕੰਮ ਆ ਜਾਂਦਾ, 100 ਲੋੜ ਪੈ ਜਾਂਦੀ ਹੈ। ਚਲ ਇੱਕ ਵਾਰੀ ਉਹਦੇ ਕੋਲ ਗੇੜਾ ਤਾਂ ਮਾਰਿਆ ਮਾਂ, ਐ ਤਾਂ ਫਿਰ ਸ਼ੱਕ ਵੀ ਹੋ ਜਾਊਗਾ ਇਹਨੂੰ ਮੇਰੇ ਤੇ।
ਆਏ ਹਾਏ, ਕੰਜਰੀਆਂ ਨੇ ਸਾਰੇ ਕੰਮ ਰਖਾਤੇ ਮੇਰੇ, ਨਾਲੇ ਪੈਸੇ ਨਹੀਂ ਦਿੱਤੇ। ਮੈਂ ਵੀ ਇਹੀ ਜਿਹੀ ਬੋਲੀ ਸੀ ਜਿਹੜੇ ਸਵੇਰੇ ਜਾ ਕੇ ਬਹਿ ਗਈ ਉਹਨਾਂ ਦੇ, ਆਪਦੇ ਕੰਮਾਂ ਨੂੰ ਵੀ ਦੁਪਹਿਰਾ ਚੜਾਤਾ। ਉਧਰੋਂ ਹਨੇਰੀ ਨਹੀਂ ਰੁਕ ਰਹੀ ਹੈਗੀ, ਕਿਵੇਂ ਕਰੂੰਗੀ ਸਾਰੇ ਕੰਮ, ਇੰਨੇ ਕੰਮ ਪਏ ਨੇ ਮੇਰੇ ਤਾਂ।
ਪਤਾ ਨਹੀਂ ਕੀ ਬੋਲੀ ਜਾਂਦੀ ਹੈ।
ਆ ਕਿੱਧਰੋਂ ਆਉਂਦੀ ਆ ਹੁਣ? ਨਾਲੇ ਕਿਹਾ ਸੀ ਸਾਡੇ ਘਰੇ ਨਾ ਵੜੋ।
ਨੀ ਭੈਣੇ ਸਿਖਰ ਦੁਪਹਿਰੇ ਲੱਗ ਰਹੀ ਹੈ ਸੰਭਰਨ, ਟਾਈਮ ਨਾਲ ਨਿਬੇੜਿਆ ਕਰ ਕੰਮ, ਮੈਨੂੰ ਕਹਿੰਦੀ ਸੀ ਉਹਦੇ।
ਟਾਈਮ ਨਾ ਕਿ ਮੇਰੇ ਮੇੜ ਲਾ, ਤੁਹਾਡੀ ਵਜ੍ਹਾ ਕਰਕੇ ਮੇਰੇ ਕੰਮ ਉਹ ਹੋਏ ਨੇ ਲੇਟ। ਤੁਹਾਡੇ ਬੈਠੀ ਰਹੀ ਜਾ ਕੇ ਉੱਥੇ, ਆ ਸਾਰੇ ਕੰਮਾਂ ਨੂੰ ਦੁਪਹਿਰਾ ਆ ਗਿਆ, ਨਾਲੇ ਪੈਸੇ ਨਹੀਂ ਦਿੱਤੇ ਕੰਜਰੀਆਂ ਸੋਨੇ।
ਨਹੀਂ ਐ ਤਾਂ ਨਾ ਗਾਲਾਂ ਕੱਢ ਭੈਣੇ, ਖੜ ਜਾ, ਰੇਤਾ ਪਾਈ ਜਾਨੀ ਉੱਤੇ।
ਮੈਂ ਤਾਂ ਗਾਲਾਂ ਕੱਢੂੰਗੀ ਸਾਨੂੰ ਹੁਣ।
ਮੈਂ
ਘਰੇ ਜਾਏ, ਘਰੇ ਗਈ ਤੇ ਮੇਰੀ ਬੇਇੱਜ਼ਤੀ ਥੋੜੀ ਕਰਦੇ ਹੋ ਤੁਸੀਂ। ਨਹੀਂ ਮੇਰੇ ਕੋਲ ਚੱਕ ਕੇ ਮੂੰਹ ਉਹਦੀ ਆ ਜਾਂਦੀ ਹੋ ਤੁਸੀਂ, ਭੋਲੀਆਂ ਹੀ ਹੋ ਕੇ ਆਉਂਦੀ ਹੋ। ਜਦੋਂ ਮੈਂ ਤੁਹਾਡੇ ਬਾਗ ਜਾਂਦੀ ਐ ਪੈਂਦੀ ਹੋ ਮੈਨੂੰ ਭੱਜ ਭੱਜ ਕੇ ਤੁਸੀਂ। ਨਾ ਮੈਂ ਦੇਣਾ ਤੁਹਾਡਾ ਕੁਛ ਲੈਣਾ ਹੀ ਹੈ, ਦੇਣਾ ਨਹੀਂ।
ਉਹੀ ਗੱਲ ਕਰਨ ਆਈ ਆ ਤੇਰੇ ਨਾਲ ਮੈਂ, ਗੁੱਸੇ ਨਾ ਹੋ।
ਕੀ ਗੱਲ ਕਰਨ ਆਈ ਐ ਦੱਸ?
ਖੜੀ ਹੋ, ਗੱਲ ਤਾਂ ਸੁਣ ਮੇਰੀ।
ਹਾਂ।
ਨਹੀਂ ਉਹ ਤਾਂ ਮੈਨੂੰ ਨਾ, ਤੈਨੂੰ ਪਤਾ ਮੈਨੂੰ ਘਰੇ ਰਹਿਣਾ ਹੈ, ਉਧਰ ਹੀ ਰਹਿਣਾ ਮੈਂ, ਤਾਂ ਕਰਕੇ ਮੇਰੀ ਸੱਸ ਦੀ ਗੱਲ 'ਚ ਗੱਲ ਕਰਨੀ ਪੈਂਦੀ ਹੈ ਮੈਨੂੰ। ਉਦਾਂ ਤਾਂ ਮੈਨੂੰ ਤੇਰਾ ਜ਼ਿਆਦਾ ਮੋਹ ਆਉਂਦਾ, ਮੇਰੀ ਸੱਸ ਤਾਂ ਨਾ ਕੁੱਤੇ ਦੀ ਵੱਢੀ ਹੋਈ ਹੈ।
ਨਹੀਂ ਤੂੰ ਮੈਨੂੰ ਬੁੱਧੂ ਬਣਾਉਣਾ ਛੱਡ ਦੇ। ਨੀ ਜਦੋਂ ਮੈਂ ਤੁਹਾਡੇ ਉੱਧਰ ਵਗ ਜਾਂਦੀ ਆ ਤੂੰ ਉਹਦੀ ਹੋ ਕੇ ਖੜ ਜਾਂਦੀ ਐ, ਜਦੋਂ ਤੂੰ ਉਰੇ ਆ ਜਾਂਦੀ ਐ ਮੇਰੀ ਹੋ ਕੇ ਖੜ ਜਾਂਦੀ ਐ। ਤੂੰ ਮੈਨੂੰ ਤੇਰਾ ਨੀ ਸਾਹ ਆਉਂਦਾ।
ਨਹੀਂ ਨਹੀਂ, ਮੈਂ ਬੁੱਧੂ ਬਣਾਉਂਦੀ। ਹੁਣ ਮੈਨੂੰ ਗੱਲ ਸੁਣ, ਉਹ ਲਾਪਰੀ ਤਾਰੀ ਤੀ, ਉਹਦੇ ਮੂੰਹ ਤੇ ਮੈਂ ਕੀ ਕਹਿੰਦੀ, ਉਹਨੂੰ ਗਾਲਾਂ ਦਿੰਦੀ, ਉਹ ਤਾਂ ਪਹਿਲੀ ਆਪਦੀ ਮਾਂ ਦੀ ਹੈ।
ਮੈਨੂੰ ਨੀ ਪਤਾ ਹੈਗਾ, ਜਦੋਂ ਮੈਂ ਤੁਹਾਡੇ ਵਗ ਜਾਂਦੀ ਉਹਦੀ ਬਣ ਜਾਂਦੀ ਆ। ਭੈਣੇ ਤੂੰ ਤਾਂ ਮੈਨੂੰ ਤਾਂ ਤੇਰਾ ਜਮੀ ਨੀ ਹੁੰਦਾ।
ਨਹੀਂ ਨਹੀਂ ਬਣਦੀ, ਜੇ ਮੈਂ ਉਹਦੀ ਬਣਦੀ ਹੁੰਦੀ ਮੈਂ ਤੇਰੇ ਵਰਗੇ ਟਿੰਡੀਆਂ ਲੈਣ ਆਉਂਦੀ ਅੜੀਏ।
ਮੈਨੂੰ ਤਾਂ ਹੁਣ ਤੂੰ ਵੀ ਬੁਰੀ ਲੱਗਣ ਲੱਗ ਗਈ, ਤੁਹਾਡੀ ਬੁੜੀ ਤਾਂ ਮੈਨੂੰ ਲੱਗਦੀ ਹੈ ਲੱਗਦੀ ਹੈ, ਮੈਨੂੰ ਤਾਂ ਹੁਣ ਤੂੰ ਵੀ ਨੀ ਚੰਗੀ ਲੱਗਦੀ।
ਐ ਨਾ ਕਰ ਅੜੀਏ, ਮੈਂ ਨਹੀਂ ਚੰਗੀ ਲੱਗਦੀ, ਮੈਂ ਕਿੱਦੇ ਤੈਨੂੰ ਚੀਜ਼ ਨੂੰ ਜਵਾਬ ਦਿੱਤਾ ਹੈ ਦੱਸ?
ਨਹੀਂ ਤੁਸੀਂ ਤਾਂ ਉਹਦੀ ਸੁਣਾ ਦਿੰਦੀ ਹੋ, ਕਰਕੇ ਖੰਡ ਦੀ ਕੌਲੀ ਲੈਣ ਆ ਜਾਂਦੀ ਐ, ਕਦੇ ਚਾਹ ਪੱਤੀ ਲੈਣ ਆ ਜਾਂਦੀ ਐ, ਲੈ ਕੇ ਤੁਸੀਂ ਤਾਂ ਸੁਣਾ ਦਿੰਦੀ ਹੋ।
ਫਿਰ ਅੜੀਏ ਤੂੰ ਗੁੱਸਾ ਕਰ ਜਾਂਦੀ, ਮੈਨੂੰ ਵੀ ਗੁੱਸਾ ਆ ਜਾਂਦਾ ਹੈ।
ਨਹੀਂ ਤੁਸੀਂ ਮੈਨੂੰ ਉਹਦੀ ਜਵਾਬ ਦੇ ਦਿਆ ਕਰੋ ਵੀ ਇਸ ਤਾਂ ਦਿੰਦੇ ਨਹੀਂ ਪਏ, ਸਾਡੇ ਤਾਂ ਹੈ ਨਹੀਂ। ਮੈਂ ਕਿਸੇ ਹੋਰ ਦੇ ਵਗ ਜਾ ਕਰੂੰਗੀ।
ਤੂੰ ਸਾਰੀਆਂ ਗੱਲਾਂ ਛੱਡ, ਤੂੰ ਸਾਰੀਆਂ ਗੱਲਾਂ ਛੱਡ, ਤੈਨੂੰ ਖੁਸ਼ਖਬਰੀ ਦੇਣ ਆਈ ਆ।
ਹਾਂ,
ਮੇਰੇ ਵਾਲੀ ਸੱਸ ਮੰਨ ਗਈ 3500 ਰੁਪਏ ਦੇਣ ਨੂੰ ਤੈਨੂੰ।
ਮੈਨੂੰ ਕੋਈ ਯਕੀਨ ਨਹੀਂ, ਜਦੋਂ ਮੈਨੂੰ ਦੇ ਕੇ ਜਾਊਗੀ ਮੈਨੂੰ ਤਾਂ ਉਹਦੇ ਯਕੀਨ ਆਊਗਾ, ਐ ਯਕੀਨ ਕਿੱਥੇ ਆਉਂਦਾ ਹੁੰਦਾ ਹੈ? ਜੇ ਆਊਗੀ ਮੇਰੇ ਕੋਲ।
ਚੱਲ ਯਕੀਨ ਵੀ ਆ ਜਾਊਗਾ, ਯਕੀਨ ਨਹੀਂ ਹੁੰਦਾ ਹੁੰਦਾ ਤਾਂ ਮੈਨੂੰ ਪਤਾ ਹੈ।
ਆਹ ਕੀ ਐ ਨੀ ਕੁੜੇ, ਆਹ ਕੀ ਲਈ ਫਿਰਦੀ ਐ?
ਇਹ ਤਾਂ ਮੈਂ ਸੌਦਾ ਲੈਣ ਜਾਂਦੀ ਸੀ ਦੁਕਾਨ ਤੇ।
ਤੂੰ ਹੀ ਦੇ ਜਾ ਭੈਣ ਬਣ ਕੇ ਮੈਨੂੰ, ਉਹ ਨੀ ਦਿੰਦੀ।
ਨਹੀਂ ਮੈਂ ਤਾਂ ਆਪ ਮਸਾਂ ਲੈ ਕੇ ਆਈ ਹਾਂ ਉਹ ਤੋਂ ਟੁੱਟ ਪੈਣੇ ਤੋਂ, ਜੱਸੇ ਤੋਂ।
ਮਸਾ ਦਿੱਤਾ ਉਹਨੇ ਰੋ ਰੋ ਕੇ।
ਤੁਸੀਂ ਮੈਨੂੰ ਐ ਲੱਗਦਾ ਹੁਣ ਵੀ ਮੈਨੂੰ ਬੁੱਧੂ ਬਣਾਉਣੀ ਹੋ। ਕਾਹਨੂੰ ਦਿੰਨੀ ਹੋ ਭੈਣੇ ਪੈਸੇ? ਤੁਸੀਂ ਸਿੱਧਾ ਮੈਨੂੰ ਜਵਾਬ ਦੇ ਦੋ, ਸਾਤੋਂ ਦਿੱਤੇ ਨਹੀਂ ਜਾਂਦੇ, ਮੈਂ ਸਬਰ ਕਰ ਲੂੰਗੀ।
ਜੇ ਨਾ ਨਹੀਂ, ਜੇ ਨਾ ਦੇਣੇ ਹੁੰਦੇ ਮੈਂ ਤੈਨੂੰ ਸਿੱਧਾ ਹੀ ਕਹਿ ਦਿੰਦੀ, ਮੈਨੂੰ ਕਿਹੜਾ ਡਰ ਮਾਰਿਆ, ਤੂੰ ਕਹਿੰਦਾ ਮੈਂ ਡਾਂਗ ਮਾਰਨ ਲੱਗੀ ਐ।
ਨਹੀਂ, ਗੁੱਸਾ ਤਾਂ ਮੈਨੂੰ ਬਹੁਤ ਚੜਿਆ ਤੇ ਉਹ ਤੁਹਾਡੀ ਬੁੜੀ ਜੀ ਤੇ, ਉਹ ਤਾਂ ਮੈਂ Lovepreet ਕਰਕੇ ਚੁੱਪ ਕਰ ਗਈ ਵੀ ਮੇਰੇ ਮਾਂ ਦੇ ਮਾਰਦੀ ਐ।
ਨਹੀਂ ਮਾਰਦੀ ਦੋ, ਤੂੰ ਵੀ ਗੱਲਾਂ ਵਾਲੀ ਐ, ਨਾਲੇ ਮੇਰੇ ਵਾਲਾ ਜਿਹੜੇ ਮੈਂ ਦਿਲ 'ਚ ਰੱਖੀ ਬੈਠੀ ਖਾਰਜੀ ਉਹ ਨਿਕਲ ਜਾਂਦੀ, ਮੈਂ ਤਾਂ ਨਹੀਂ ਮਾਰ ਸਕਦੀ ਉਹਦੇ।
ਹਾਂ ਚੱਲ ਮੈਨੂੰ ਐਂ ਦੱਸ, ਕਦੋਂ ਦੇ ਕੇ ਜਾਊਗੀ ਪੈਸੇ ਉਹ?
ਦੇਖ ਭਾਈ, ਮੈਂ ਤੈਨੂੰ ਐਵੇਂ ਝੂਠ ਮਾਰਾਂ, ਐ ਤਾਂ ਉਹਨੇ ਮੈਨੂੰ ਦੱਸਿਆ ਨਹੀਂ ਵੀ ਕਦੋਂ ਦੇ ਕੇ ਜਾਊ, ਪਰ ਕਹਿੰਦੀ ਮੈਂ ਤਾਂ 3500 ਰੁਪਏ ਪੂਰਾ ਕਰਕੇ ਦੇਵਾਂਗੀ।
ਨਹੀਂ, ਕੀ ਪਤਾ ਕਦੋਂ ਦਊਗੀ ਉਹ, ਪੂਰੇ ਕਦੋਂ ਹੋਣਗੇ ਉਹਦੇ?
ਨਹੀਂ ਕਦੋਂ ਮਰਜ਼ੀ ਦੇਊਗੀ, ਦੇ ਤਾਂ ਦੇਊਗੀ, ਕਹਿੰਦੇ ਹੁੰਦੇ ਜਾਂਦੇ ਚੋਰ ਦੀ ਪੱਗ ਸਹੀ।
ਨਹੀਂ ਆਹੋ ਚੱਲ ਇਹ ਵੀ ਠੀਕ ਹੈ।
ਹਾਂ।
ਨਹੀਂ 1 ਰੁਪਿਆ ਵੀ ਨਹੀਂ ਆਉਂਦਾ ਸੀ ਮੇਰੇ ਹੱਥ, ਚੱਲ ਇਕੱਠੇ ਕਰਕੇ ਦੇ ਜੇ ਉਹੀ ਵਧੀਆ ਹੈ।
ਹੁਣ ਤੂੰ ਭੈਣ ਬਣ ਕੇ ਨਾ ਰੌਲਾ ਨਾ ਪਾਈਂ ਕਿਤੇ, ਚੰਗਾ?
ਨਹੀਂ ਮੈਂ ਕਿੱਥੇ ਰੌਲਾ ਪਾਉਣਾ ਹੈ, ਮੈਨੂੰ ਤਾਂ ਜੇ ਨਾ ਵੀ ਦੋਗੇ ਮੈਂ ਤਾਂ ਸਬਰ ਕਰ ਲੂੰਗੀ ਭੈਣੇ ਹੁਣ।
ਹਾਂ।
ਪਰ ਮੇਰੀ ਇੰਨੀ ਬੇਇੱਜ਼ਤੀ ਕਰਤੀ ਉਹਨੇ, ਮੇਰੇ ਤਾਂ 6500 ਨਾਮ ਲਾਤਾ।
ਆਹੋ ਸਾਡੀ ਨਹੀਂ, ਸਾਡੀ ਬੁੜੀ ਨੇ ਤਾਂ ਪਹਿਲੀ ਜਲੂਸ ਕਢਵਾ ਰੱਖਿਆ ਪਿੰਡ 'ਚ, ਉਹ ਤਾਂ ਮੈਨੂੰ ਪਤਾ ਝੂਠ ਮਾਰਦੀ ਹੈ, ਲੈਣਾ ਤਾਂ ਤੇਥੋਂ 1500 ਹੀ ਤੀ।
ਨਹੀਂ 1500 ਤਾਂ ਲੈਣਾ ਸੀ, ਮੈਂ ਤਾਂ ਦੇ ਦਿੰਦੀ, ਹੱਥ ਨੂੰ ਕਿਹਾ ਸੀ ਉਹਨੇ, ਤੇ ਆਪ ਕਹਿੰਦੀ ਤੂੰ ਤਾਂ ਮੇਰੀ ਧੀਆਂ ਵਰਗੀ ਆ, ਉਹ ਵੀ ਰੱਖ ਲਈ।
ਹਾਂ ਨਹੀਂ ਉਹ ਤਾਂ ਉਹ ਸਾਡੀ
ਮੈਂ ਤਾਂ ਕਿਹਾ ਸੀ ਭੈਣੇ ਮੈਂ ਤਾਂ ਦੇ ਦੂੰਗੀ, ਨਾ ਨਾ ਕਹਿੰਦੀ ਦਈ ਨਾ ਰੱਖ ਲੈ।
ਬੁੜੀ ਨੇ ਪਿੱਛੇ ਲਾ ਲਿਆ ਤਾਂ ਮੈਨੂੰ। ਐ ਕਰ, ਮੇਰੀ ਗੱਲ ਸੁਣ, ਜੇ Lovepreet ਵੀ ਆਈ ਇਹਨਾਂ ਨੂੰ ਐ ਕਹਦੀ, ਕਹਦੇ ਹਾਂ ਕੋਈ ਨਾ ਦੇ ਦੂਗੀ ਮੈਨੂੰ।
ਨਹੀਂ ਉਹ ਤਾਂ ਮੇਰੇ ਨਾਲ ਉਹ ਕਰ ਗਈ ਭੈਣੇ ਬਹੁਤ ਮਾੜੀ।
ਨਹੀਂ ਮਾੜੀ ਤਾਂ ਮੇਰੇ ਨਾਲ ਵੀ ਕਰਦੀ ਹੈ ਰੋਜ਼, ਹੁਣ ਮੈਂ ਕਿੱਥੇ ਜਾ ਕੇ ਮਰਾਂ ਬਈ।
ਚਲ ਚੰਗਾ ਜੀ ਦੇ ਜੂਗੀ।
ਚੰਗਾ ਹੁਣ ਕੰਮ ਕੁੰਮ ਕਰ ਲੈ ਟਾਈਮ ਨਾਲ,
ਆ ਭਾਈ ਨੇ ਉਧਰੋਂ ਨੇਰੇ ਚੱਲੀ ਜਾਂਦੀ ਹੈ, ਸਾਰੇ ਕੰਮ ਰਖਾਤੇ ਨਹੀਂ ਉਹ ਬੁੜੀ ਜੀ ਨੇ ਤੁਹਾਡੇ ਵਾਲੀ ਨੇ, ਕਿਵੇਂ ਕਰੂੰਗੀ, ਕਰਾਈ ਜਾਂਦੀ।
ਕੱਲ ਨੂੰ ਕਰਾ ਜੂਗੀ।
ਚਲ ਚੰਗਾ ਵਗ ਜਾ, ਤੂੰ ਤਾਂ ਕਿੱਥੇ ਕਰਾਉਣੀ ਐ, ਤੂੰ ਤਾਂ ਮੇਰੇ ਜੜਾ ਵੜਦੀ ਹੋ ਪਹਿਲੀ, ਕੰਮ ਕਰਾਉਣ ਵਾਲੀਆਂ ਕਿੱਥੇ ਤੁਸੀਂ।
ਆਹੋ ਕਰਾ ਜਾ ਤੇਰੇ ਨਾਲ ਭਾਲਦੀ ਆ 3500, ਤੈਨੂੰ ਤਾਂ 1 ਰੁਪਈਆ ਨਾ ਦੇਵਾਂ ਮੈਂ।
ਪਾਣੀ ਪੀਏਗਾ ਬਾਪੂ?
ਪੀ ਲੈਂਦੇ ਆ ਘੁੱਟ।
ਮੇਰੀ ਗੱਲ ਸੁਣੀ, ਬੇਬੇ ਨੇ ਜਲੂਸ ਕੱਢ ਰੱਖਿਆ, ਚੱਕਦੀ ਆ ਮੂੰਹ Lovepreet ਕੋਲੇ ਵਗ ਜਾਂਦੀ ਹੈ। ਇਹ ਕੋਈ ਗੱਲਾਂ ਹੁੰਦੀਆਂ ਨੇ ਯਾਰ?
ਅੱਛਾ।
ਹਾਂ, ਉਹਦਾ ਭਾਈ ਉਹਦੇ ਕੋਲੇ ਕੀ ਹੱਕ ਆ ਜਾਣ ਦਾ ਕੁੜੀ ਕੋਲੇ?
ਤੇਰੇ ਨੂੰ ਨਾ ਪਹਿਲਾਂ ਮੈਂ 15 ਵਾਰ ਕਹਿ ਚੁੱਕਿਆ ਵੀ ਤੇਰਾ ਮਤਲਬ ਕੀ ਸੀ ਇੱਥੇ ਦਾ ਜਲੂਸ ਕੱਢਦੀ ਕੱਢਦੀ ਆ, ਕੁੜੀ ਦੇ ਸਹੁਰੇ ਜਾ ਕੇ ਜਲੂਸ ਕੱਢਦੀ ਆ, ਇਹਦਾ ਕੀ ਮਤਲਬ ਹੋਇਆ?
ਉਹੀ ਤਾਂ ਗੱਲ ਹੈ, ਅਗਲਾ ਕਹੂ ਵੀ ਪਤਾ ਨਹੀਂ ਇਹਨਾਂ ਦੇ ਟੱਬਰਾਂ ਹੀ ਤੁਰਿਆ ਫਿਰਦਾ। ਤੂੰ ਮਾੜਾ ਮੋਟਾ ਸਮਝਾ ਦਿਆ ਕਰ ਉਹਨੂੰ।
ਕੀ ਸਮਝਾਵਾਂ ਯਾਰ, 20 ਸਾਲ ਹੋ ਗਏ ਸਮਝਾਉਂਦੇ ਨੂੰ, 25, ਉਹ ਨਹੀਂ ਸਮਝਦੀ ਹੈਗੀ, ਉਹ ਤਾਂ ਹੁਣ ਸਿਵਿਆਂ 'ਚ ਜਾ ਕੇ ਸਮਝੂਗੀ।
ਐ ਨਹੀਂ ਸ਼ਰਮ ਆਉਂਦੀ ਵੀ ਜੇ ਜਾਣਾ ਤੂੰ ਨਾਨਕੇ ਵਗ ਜਾ, ਉਰੇ ਦਾ ਜਲੂਸ ਕੱਢਦੀ ਹੈ, ਸਾਰੇ ਪਿੰਡ 'ਚ ਥੂ ਥੂ ਕਰਾ ਰਹੀ ਹੈ।
ਉਹ ਗੱਲ ਤਾਂ ਉਹੀ ਹੈ ਯਾਰ, ਗੱਲ ਕੁਛ ਵੀ ਨਹੀਂ। ਉੱਥੇ ਨਾ ਹੈਗਾ ਮੁੰਡਾ ਇੱਕ ਤਪੇ ਡਾਕਟਰ ਆ, ਮੇਰਾ ਦੋਸਤ ਹੈਗਾ ਗਵਰਨਰ ਦੱਸ ਕੇ, ਰਾਹੁਲ ਦੀਕਸ਼ਤ, ਉਹਨੂੰ ਦਿਖਾ ਕੇ ਆਉਣਾ।
ਹਾਂ
ਮੈਨੂੰ ਲੱਗਦਾ ਦਿਮਾਗੀ ਅਪਸੈਟ ਆ, ਉਹ ਸਪੈਸ਼ਲ ਪਾਗਲਾਂ ਦਾ ਡਾਕਟਰ ਹੀ ਹੈਗਾ।
ਅੱਛਾ,
ਹਾਂ, ਉਹਨੂੰ ਦਿਖਾ ਕੇ ਆਉਣਾ ਇਹਨੂੰ, ਹੋਰ ਕੋਈ ਹੱਲ ਨਹੀਂ।
ਜੇ ਗਾਹਾਂ ਡਾਕਟਰੇ ਪਾਗਲ ਕਰਤਾ ਇਹਨੇ ਫੇਰ
ਇਹ ਵੀ ਕੋਈ ਭਰੋਸਾ ਨਹੀਂ ਇਹਦਾ, ਕਰ ਸਕਦੀ ਆ, ਕੋਈ ਭਰੋਸਾ ਨਹੀਂਗਾ।
ਹੈ? ਪਹਿਲਾਂ ਤਾਂ ਜੱਸੀ ਨਾਲ ਆਡੇ,
ਜਦੋਂ ਇੰਨੇ ਟੱਬਰ ਨੂੰ ਕਰ ਸਕਿਆ, ਕਰੀ ਬੈਠੀ ਹੈਗੀ ਪਾਗਲ, ਤੇ ਡਾਕਟਰ ਇਹਦੇ ਵਾਸਤੇ ਕੀ ਆ?
ਪਹਿਲਾਂ ਤਾਂ ਜੱਸੀ ਨਾਲ ਆਡੇ ਹੈ, ਕਦੇ ਕਿਸੇ ਨਾਲ ਆਡੇ, ਕਦੇ ਪ੍ਰੀਤ ਨਾਲ ਆਡੇ।
ਆਡੇ ਬੇਟਦੀ ਕਿਹਦੇ ਨਾਲ ਨਹੀਂ, ਚਾਰ ਸਪੇਰੇ ਗਵਾਂਢ 'ਚ ਦੇਖ ਲੈ, ਕੋਈ ਚੰਗਾ ਕਹਿੰਦਾ, ਇੱਕ ਬੰਦਾ ਮਾੜਾ ਕਹੂਗਾ ਜੇ।
ਕਿਸੇ ਬੁੜੀ ਨਾਲ ਨਹੀਂ ਬਣਦੀ, ਕਿਸੇ ਨਾਲ ਬਣਦੀ ਹੋਵੇ ਵੀ ਗਲੀ 'ਚ ਕਿਸੇ ਨੂੰ ਇਹ ਐਂ ਗੱਲ ਕਹਦੇ ਵੀ ਭਾਈ ਮੇਰੀ ਫਲਾਣੇ ਦੀ ਬੁੜੀ ਨਾਲ ਵਧੀਆ ਬਣਦੀ ਹੈ।
ਉਹ ਜਿੰਨਾ ਚਿਰ ਯਾਰ ਆਪਦੀ ਮਾਂ ਜਿਉਂਦੀ ਰਹੀ ਓਨਾ ਚਿਰ ਨਹੀਂ ਬਣੀ, ਇਹਦੇ ਵਿਚਾਰ ਹੀ ਬਹੁਤ ਪੁੱਠੇ ਨੇ।
ਸੌਂ ਲੱਗੇ ਬਾਪੂ, ਐਂ ਕਹਿੰਦੇ ਨੂੰ ਸ਼ਰਮ ਆਉਂਦੀ ਹੈ ਵੀ ਮੇਰੀ ਮਾਂ ਹੈ, ਕਿਸੇ ਨੂੰ ਦੱਸਣ ਜੋਗੇ ਵੀ ਨਹੀਂ ਹੈਗੇ, ਇੰਨਾ ਜਲੂਸ ਕੱਢ ਰਿਹਾ। ਕਦੇ ਕਦੇ ਤਾਂ ਜੀ ਕਰਦਾ ਘਰੋਂ ਵਗ ਜਾ, ਮੁੜ ਕੇ ਆਈ ਆ ਮਹੀਨਾ।
ਉਹ ਤੂੰ ਕਿਉਂ ਨਾ ਆਵੇਂ, ਉਹੀ ਮਰ ਜੇ ਕਿਸੇ ਪਾਸੇ। ਕੁੜੀ ਕੋਲੇ ਵੀ ਗਈ ਸੀ ਤੇ ਨਹਿਰ ਨੂਰ ਚ ਡਿੱਗ ਜਾਂਦੀ, ਚੱਕ ਕੇ ਫੂਕ ਦਿੰਦੇ।
ਹੁਣ ਫਿਰ ਬਾਪੂ ਕਰੀਏ ਕੀ? ਇਹ ਤਾਂ ਕੋਈ ਹੱਲ ਕੱਢਣਾ ਪਊ, ਐਂ ਤਾਂ ਫਿਰ ਸਰਦਾ ਨਹੀਂ।
ਹੱਲ ਤਾਂ ਯਾਰ ਇਹਦਾ ਇੱਕੋ ਹੀ ਹੈ, ਚੱਕ ਕੇ ਦੋ ਥਾਲ ਫੜਾ ਦੋ, ਕਿ ਉਧਰ ਬਹਿ ਜਾ, ਆਪਦੀ ਰੋਟੀ ਲਾ ਪਕਾ, ਮਤਲਬ ਨਹੀਂ ਕੱਲੀ ਨੂੰ ਕਰ ਦੋ ਅੱਡ। ਤੇਰੇ ਮਾਮੇ ਨਾਲ ਕਰਕੇ ਫੋਨ ਤੇ ਗੱਲ, ਕਹਿ ਭਾਈ ਆਹ ਲੱਸਣ ਕਰਦੀ ਆ, ਹੁਣ ਬਹੁਤ ਬੇਇੱਜ਼ਤੀ ਕਰਾਤੀ ਚਾਰ ਸਪੇਰੇ, ਅਸੀਂ ਤਾਂ ਇੰਨਾ ਚਿਰ ਸਬਰ ਕਰਦੇ ਸੀਗੇ, ਹੁਣ ਕੁੜੀ ਕੋਲੇ ਵੀ ਜਾ ਕੇ ਉੱਥੇ ਲੱਗ ਗਈ ਹੋਈ, ਕੀ ਪਤਾ ਕੀ ਕਰਕੇ ਹੋਊਗੀ। ਚੱਲ Lovepreet ਨੇ ਦੱਸਿਆ ਨਹੀਂ ਆਪਾਂ ਨੂੰ, ਖਬਰਾਂ ਕੀ ਕੁਛ ਬੋਲ ਕੇ ਆਈ ਹੋਊ ਉੱਥੇ।
ਇਹਦੀ ਧੌਣ 'ਚ ਕੀ ਲੈਣਾ ਬਾਪੂ, ਤੇ ਇੱਥੋਂ ਗਲਤੀ ਹੋਈ ਹੈ, ਤੈਨੂੰ ਕੀ ਲੋੜ ਤੀ ਇਹਦੇ 1.5 ਕਿੱਲਾ ਨਾ ਕਰਾਉਣ ਦੀ, ਉਹ ਉਸੇ ਨੂੰ ਚੱਕੀ ਫਿਰਦੀ ਹੈ।
ਉਹ ਮੈਨੂੰ ਐ ਸੀ ਵੀ ਚੱਲ ਯਾਰ ਕੀ ਪਤਾ ਹੁੰਦਾਗਾ, ਕਰਾ ਦਿੰਨੇ ਆਗੇ, ਇਹਨੇ ਨਾਲ ਖਰਚਾ ਖੁਰਚਾ ਘਟ ਜਾਂਦਾ ਸੀਗਾ, ਨਾਲੇ ਤਾਂ ਕਰਕੇ ਕਰਵਾਇਆ ਸੀ, ਹੋਰ ਮੈਂ ਇਹਦੇ ਵਾਸਤੇ ਕਰਾਇਆ ਸੀਗਾ।
ਟੁੱਟਦੀ ਟੱਟਦੀ ਨਹੀਂ ਹੋ ਕਿਸੇ ਹਿਸਾਬ ਨਾਲ।
ਟੁੱਟ ਤਾਂ ਜਾਊਗੀ, ਟੁੱਟਣ ਨੂੰ ਤਾਂ ਕਿੱਡੀ ਕੁ ਗੱਲ ਹੈਗੀ, ਸਾਰਾ ਕੁਝ ਹੀ ਹੋ ਜਾਊਗਾ, ਮਰਜੇ ਪਰੇ ਪਰੇ ਆਪੇ ਟੁੱਟ ਜੂ ਯਾਰ, ਕੀ ਤੜਾ ਕੇ ਕਰਨੀ ਆ ਤੈਂ, ਜ਼ਮੀਨਾਂ ਪਿਆਰੀਆਂ ਥੋੜੋ ਆ, ਇਹ ਠੀਕ ਹੋ ਜੇ ਪਰੇ, ਆਹ ਗੱਲ ਨਹੀਂ।
ਠੀਕ ਤਾਂ ਹੁੰਦੀ ਨਹੀਂ, ਰੌਲਾ ਤਾਂ ਉਸੇ ਗੱਲ ਦਾ ਹੈ, ਜੇ ਕੱਢਣਾ ਤਾਂ ਜਲੂਸ ਹੈ। ਤੜਕੇ ਉੱਠਦਿਆਂ ਨੂੰ ਜਲੂਸ ਨਿਕਲਣ ਲੱਗ ਜਾਂਦਾ, ਆਥਣੇ ਸੌਣ ਤੱਕ ਹੀ ਜਲੂਸ ਚੱਲਦਾ।
ਭਰਾਵਾ ਮੈਂ ਤਾਂ ਬਹੁਤ ਚਿਰ ਕੱਟ ਲਿਆ, ਹੁਣ ਮੇਰਾ ਤਾਂ ਦਿਲ ਕਰਦਾ ਚੱਕ ਕੇ ਝੋਲਾ ਕਿਸੇ ਡੇਰੇ 'ਚ ਨਿਕਲ ਜਾਂਦੇ ਚੁੱਪ ਕਰਕੇ।
ਤੂੰ ਡੇਰੇ 'ਚ ਨਿਕਲ ਜਾ, ਮੈਂ ਵੀ ਕਿਸੇ ਪਾਸੇ ਨਿਕਲ ਜਾਣਾ, ਇਹ ਫਿਰਦੀਆਂ ਰਹਿਣਗੀਆਂ ਦੋਨੇ ਜਣੀਆਂ।
ਉਹ ਦੋਨੇ ਜਾਣੀਆਂ ਨੂੰ ਵਿੱਚ ਲੈ ਲੈਣਾ ਯਾਰ, ਉਹਦਾ ਜਵਾਕੜੀ ਦਾ ਕੀ ਕਸੂਰ ਹੈਗਾ?
ਉਹ ਤਾੜੀ ਬਾਪੂ ਦੋਨੇ ਹੱਥਾਂ ਨਾਲ ਵੱਜਦੀ ਉਹ ਚੁੱਪ ਕਰ ਜਾਇਆ ਕਰੇ।
ਉਹ ਤਪਾਈ ਪਈ ਆ ਹਾਂ ਚੁੱਪ ਕਰ ਜਾਇਆ ਕਰੇ।
ਬੰਦੇ ਤਾਂ ਉਹੀ ਆਏ ਤੀ ਜੱਗ ਤੇ, ਇਹ ਇਹਨਾਂ ਨੂੰ ਇਹ ਭੇਜਣਾ ਤੀ, ਇਹਨਾਂ ਨੂੰ ਇਹ ਦੁਨੀਆ ਸਮਾ ਦੇਣੀ ਤੀ, ਫਿਰਦੀਆਂ ਰਹਿੰਦੀਆਂ ਇੱਕ ਦੂਜੇ 'ਚ ਮੱਥੇ ਮਾਰਦੀਆਂ।
ਆ ਚੱਲ ਹੁਣ ਸ਼ਾਂਤੀ ਆ, ਬਿੰਦਕ ਨੂੰ ਦੇਖ ਲਈ, ਲੱਗ ਜੂ ਇੱਥੇ ਟੈਂ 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 ਕਰਨ, ਪਤਾ ਨਹੀਂ ਕੀ ਖਾਂਦੀ ਆ ਤੜਕੀ।
ਬਾਈ ਦੇਖ, ਮੈਂ ਤਾਂ ਤੈਨੂੰ ਅੱਜ ਜਮਾ ਸਿਰੇ ਦੀ ਤੇ ਸਹੀ ਗੱਲ ਕਹਿ ਦਿੰਨਾ, ਇਹ ਬਾਈ ਰੋਜ਼-ਰੋਜ਼ ਨਹੀਂ ਚੱਲ ਹੁੰਦਾ। ਤੀਜੇ ਦਿਨ ਬੇਬੇ ਜਲੂਸ ਕੱਢਣਾ ਪੈ ਜਾਂਦੇ। ਕੀ ਹੱਕ ਦੀ ਭਈ ਜੱਸੀ ਨੂੰ ਉਰੇ ਲਿਆਉਣ ਦਾ, ਉਰੇ ਪੰਗੇ ਲੈਣ ਦਾ ਜੱਸੀ ਨਾਲ, ਨਾਲੇ ਕੀ ਹੱਕ ਹੈ ਤੀਜੇ ਦਿਨ ਤੇਰੇ ਕੋਲੇ ਵਗ ਜਾਂਦੀ ਹੈ। ਅਸੀਂ ਕਿਹੜੇ ਮੂੰਹ ਜਾਵਾਂਗੇ ਮਾਸੀ ਮਾਸੜ ਦੇ, ਬਈ ਲੱਗਾਂਗੇ ਮੱਥੇ।
ਮੈਂ ਕੀ ਕਰ ਸਕਦੀ ਹਾਂ, ਮੈਨੂੰ ਉਹ ਦੱਸੋ ਬਾਈ।
ਬਈ ਕਰਨਾ ਕੀ ਹੈ, ਜਾਂ ਤਾਂ ਘਰੋਂ ਅਸੀਂ ਵਗ ਜਾਂਦੇ ਆ, ਜਾਂ ਫਿਰ ਬੇਬੇ ਵਗ ਜੇ, ਜਾਂ ਫਿਰ ਅੱਡ ਕਰ ਦੇ ਬਈ, ਗੱਲ ਆਪਣੇ ਕੋਲੇ ਜਮਾ ਸਿੱਧੀ ਹੈ।
ਕੋਈ ਨਾ ਭਾਈ, ਮੈਂ ਤਾਂ ਕੱਲੀ ਅੱਡ ਹੋ ਜਾਊਂਗੀ।
ਹੋ ਜਾ ਬੇਬੇ।
ਤੁਸੀਂ ਨਾ ਮੇਰੇ ਤੇ ਮੱਚੋ।
ਕਿਉਂ ਮਾਂ ਤੂੰ ਪੁੱਠੀਆਂ ਗੱਲਾਂ ਕਰਦੀ ਹੁੰਨੀ ਆ, ਕੱਲੀ ਅੱਡ ਹੋ ਜੂਗੀ ਮੈਂ? ਹੁਣੀ ਤੂੰ ਅੱਡ ਹੋ ਕੇ ਤੁਹਾਡੇ ਪੂਰੇ ਨਹੀਂ ਵੜਦੇ, ਸਾਰੀ ਜ਼ਿੰਦਗੀ ਪਈ ਆ ਹਲੇ, ਬੁਢਾਪੇ 'ਚ ਤੈਨੂੰ ਕੌਣ ਸੰਭੂਗਾ?
ਇਹਨਾਂ ਨੂੰ ਆਊਗੀ ਸ਼ਰਮ, ਅਗਲਾ ਕਹਿੰਦਾ ਮਾਂ ਅੱਡ ਕਰਕੇ ਬਿਠਾਤੀ।
ਹਾਂ, ਸ਼ਰਮ ਆਊਗੀ, ਸ਼ਰਮ।
ਪਤਾ ਹੀ ਹੈ ਸਾਰਿਆਂ ਨੂੰ, ਪਤਾ ਹੀ ਹੈ ਵੀ ਮਾਂ ਕਿਹੋ ਜੀ ਹੈ।
ਹਾਂ, ਸ਼ਰਮ ਬਾਪੂ ਆਪਾਂ ਨੂੰ ਤਾਂ ਆਊਗੀ, ਇਹਨੂੰ ਨਹੀਂ ਆਉਂਦੀ ਜ਼ਬਾਨ ਬੰਦ ਕਰਨ ਲੱਗੀ ਨੂੰ, ਹਨਾ?
ਹਾਂ,
ਕੋਈ ਨਾ, ਮੈਂ ਲੈ ਜੂਗੀ ਮਾਂ ਨੂੰ ਤਾਂ ਬਥੇਰਾ, ਮੈਂ ਹੈਗੀ ਆ ਜਿਉਂਦੀ ਹਲੇ।
ਤੂੰ ਕਿਉਂ ਲੈ ਜਾਏਂਗੀ?
ਜੇ ਤੁਸੀਂ ਨਹੀਂ ਸਾਂਭਦੇ ਮਾਂ ਨੂੰ, ਮੈਂ ਹੈਗੀ ਆ ਸਾਂਭਣ ਵਾਲੀ।
ਤੂੰ ਕਿਉਂ ਲੈ ਜਾਏਂਗੀ? ਉਹ ਯਾਰ ਆਏ ਲੈ
ਪੁੱਤ ਸਾਂਭਣ ਨੂੰ ਕੌਣ ਕਹਿੰਦਾ ਵੀ ਸਾਂਭਦੇ ਨਹੀਂ? ਮਾੜਾ ਮੋਟਾ ਹੁਣ ਪੁੱਤ ਧੀ ਬਣਾ ਕੇ ਰੱਖੇ ਨਾ ਫੇਰ ਹੀ ਹੈ।
ਇਹ ਤਾਂ ਧੀਏ ਸਾਰੇ ਰਲੇ ਮਿਲੇ ਨਗੇ।
ਨਾਲੇ ਅਸੀਂ ਕਿਹੜਾ ਕਿਹਾ ਤੀ ਵੀ ਜਾ ਕੇ Lovepreet ਕੋਲੇ ਬਹਿ ਜਾ, ਆਪੇ ਗਈ ਇਹਨਾਂ ਦੱਸ ਕੇ ਗਈ ਸਾਨੂੰ।
ਫਿਰ ਮੈਂ ਤਾਂ ਉਹਦੇ ਬਾਰੇ ਗਈ ਸੀ ਵੀ ਜੱਸੀ ਤੰਗ ਕਰਦੀ ਐ।
ਨਾ ਤੰਗ ਕਰਦੀ ਹੈ।
ਅੱਛਾ,
ਪਹਿਲਾਂ ਤਾਂ ਮੇਰੀ ਗੱਲ ਸੁਣ, ਪਹਿਲਾਂ ਤੂੰ ਉਹ ਰੱਖੀ ਕਿਉਂ 5000 ਤੇ ਭਈ, ਜਦੋਂ ਤਾਂ ਪੈਸੇ ਨਹੀਂ ਦੇਣੇ ਤੀ ਉਹਨੇ?
ਬਈ
ਨਾਲੇ ਮੈਂ ਕਿਹੜਾ ਵਕੀਲ ਲੱਗੀ ਆ? ਮੈਂ ਵਕੀਲ ਆ?
ਮੈਂ ਤਾਂ ਪੈਸੇ ਕਢਾਉਣੇ, ਤੂੰ ਤਾਂ ਮੇਰੀ ਧੀ ਐ, ਮੇਰੇ ਹੱਕ ਦੀ ਕਰੇਂਗੀ।
ਪਿੰਡ 'ਚ ਤਾਂ ਮਾਂ ਤੂੰ ਪਤਾ ਨਹੀਂ ਕਿੰਨੇ ਕੁ ਨਾਲ ਲੜੇਂਗੀ, ਫਿਰ ਆਈ ਵਾਰ ਮੈਂ ਆਇਆ ਕਰੂੰਗੀ ਰਸੂਲਾ ਕਰਾਉਣ।
ਐਤਕੀ ਕਰਾ ਦੇ, ਗਾਹ ਨੂੰ ਤੇਰੀ ਮਰਜ਼ੀ ਆ।
ਕਰਾਤੀ ਬਸ, ਉਹਨੂੰ 3500 ਰੁਪਏ ਫੜਾਇਆ, ਅਗਲੇ ਦਿਨ ਨਿਬੜ ਗਿਆ।
ਫੜਾਤਾ
ਮੈਂ ਤੈਨੂੰ ਇਹ ਗੱਲ ਪੁੱਛਦਾ ਵੀ ਜੱਸੀ ਨੂੰ ਬਈ ਰੱਖਣ ਦਾ ਕੀ ਹੱਕ ਤੀ ਇਹਦਾ ਕੰਮ ਤੇ?
ਮਤਲਬ ਹੀ ਨਹੀਂ ਯਾਰ, ਹੱਥ ਟੁੱਟੇ ਨੇ।
ਬਈ ਹੁਣ ਦੋ ਰੋਟੀਆਂ ਨਹੀਂ ਸੀ
ਹਾਂ ਨਾ ਨਾ,
ਬਾਈ ਮੇਰੀ ਗੱਲ ਸੁਣ ਇੱਕ ਮਿੰਟ, ਮਾਂ ਨੂੰ ਕੋਈ ਰੋਟੀ ਨਹੀਂ ਸੀ ਫੜਾਉਂਦਾ, ਇਹਦੇ ਕੱਪੜੇ ਨਹੀਂ ਸੀ ਧੋਂਦਾ, ਇਹਨੂੰ ਮਜਬੂਰਨ ਕੰਮ ਵਾਲੀ ਰੱਖਣੀ ਪਈ।
ਮਿਲਦੀਆਂ,
ਜੇ ਰੱਖ, ਇੱਕ ਮਿੰਟ, ਮੇਰੀ ਗੱਲ ਪੂਰੀ ਨਹੀਂ ਹੋਈ।
ਕਿਉਂ ਨਹੀਂ ਸੀ ਧੋਂਦਾ?
ਜੇ ਗੱਲ ਮਤਲਬ ਕਿ ਰੱਖ ਵੀ ਲਈ ਸੀ, ਤੈਨੂੰ 5000 ਰੁਪਏ ਖੋਲਣ ਦੀ ਕੀ ਲੋੜ ਸੀ? 5000 ਰੁਪਏ ਕੌਣ ਦਿੰਦਾ? ਐਡੀ ਕੀ ਸ਼ਾਹੂਕਾਰ ਹੈ ਮਾਂ ਤੂੰ?
ਮੈਂ ਕਿਹੜਾ ਦੇਣੇ ਸੀ ਉਹਨੂੰ?
ਬਈ ਮੇਰੀ ਗੱਲ ਸੁਣ, ਇੱਕ ਦਿਨ ਲੜਾਈ ਹੋ ਗਈ ਜਿਹਦੀ ਰੋਟੀ ਨਹੀਂ ਪਕਾਈਆਂ, ਕੀ ਲੋੜ ਆ ਗਿਆ?
ਨਾਲ ਮੈਂ ਕਿਹੜਾ ਉਹਨੂੰ ਪੈਸੇ ਦੇਣੇ ਸੀ, ਮੈਂ ਤਾਂ 1500 ਕਢਾਉਣਾ ਸੀ, ਕਢਾ ਲਿਆ।
ਨਾਲੇ ਮੇਰੀ ਗੱਲ ਸੁਣ, ਮਾਂ ਉਹਦੀ ਕਹਿੰਦੀ ਹੈ ਨਾ ਵੀ ਆਹ ਨਹੀਂ ਹੁੰਦਾ, ਆਹ ਨਹੀਂ ਹੁੰਦਾ, ਮੈਥੋਂ ਬਾਹ ਨਹੀਂ ਹੁੰਦਾ। ਜਦੋਂ ਬੱਸ ਚੜ੍ਹਨੀ ਹੁੰਦੀ ਹੈ ਉਦੋਂ ਕਿਵੇਂ ਝੋਲਾ ਚੱਕ ਕੇ ਵਗ ਜਾਂਦੀ ਹੈ?
ਤੇ ਬਸ ਤਾਂ ਚੜਨਾ ਹੀ ਪੈਂਦਾ, ਸੋਥੋਂ ਤੰਗ ਹੋਈ ਨੂੰ।
ਹਾਂ, ਉਦੋਂ ਕਿਵੇਂ ਫਿਰ ਗਿੱਟੇ ਗੋਡੇ ਚੱਲਣ ਲੱਗ ਜਾਂਦੇ ਨੇ?
ਉਹ ਗੱਲ ਤਾਂ ਉਹੀ ਹੈ, ਜਿੰਨੀ ਜ਼ਬਾਨ ਚੱਲਦੀ ਆ ਉਹਨੇ ਹੱਥ ਚਲਾ।
ਦਵਾਈਆਂ ਨਾਲ ਚੱਲਦੇ ਆ।
ਹਾਂ, ਦਵਾਈਆਂ ਨਾਲ ਚੱਲਦੀ ਆ।
ਹਾਂ, ਤੂੰ ਵੀ ਬੋਲਦਾ ਹੈ।
ਬੋਲੂ ਗਈ, ਬਾਪੂ ਨੂੰ ਪਤਾ ਸਾਰਾ ਵੀ ਤੂੰ ਕਿੰਨੇ ਕੁ ਪਾਣੀ 'ਚ ਹੈ। ਇੰਨੇ ਸਾਲ ਤੇਰੇ ਨਾਲ ਉਹੀ ਨਹੀਂ ਕੱਟਤੇ ਉਹਨੇ।
ਆਹੋ, ਹੁਣ ਮੇਰੇ ਜੰਮੇ ਹੋਏ ਵੀ ਮੈਨੂੰ ਕਹਿੰਦੇ ਨੇ, ਮੈਨੂੰ ਸਿਖਾਉਂਦੇ ਆ, ਜਿਨ੍ਹਾਂ ਨੂੰ ਪਾਲ ਪੋਸ ਕੇ ਐਡੇ ਕਰਤਾ, ਹੁਣ ਤਾਂ ਮੈਂ ਠੇਡੇ ਖਾਣਾ ਹੀ ਆ।
ਉਹ ਗੱਲ ਮਾਂ ਠੇਡੇ ਖਾਣ ਦੀ ਨਹੀਂ ਹੈਗੀ, ਅਸੀਂ ਤਾਂ ਤੇਰੇ ਮੂਹਰੇ ਹੱਥ ਬੰਨ੍ਹਦੇ ਆਂ ਵੀ ਬਸ ਆ ਜ਼ਬਾਨ ਨੂੰ ਚੁੱਪ ਕਰਾ ਲਿਆ ਕਰ, ਕਾਹ ਤੋਂ ਨਹੀਂ ਚੁੱਪ ਹੁੰਦੀ ਇਹ?
ਬਾਈ ਜ਼ੁਬਾਨ ਤਾਂ ਕਿਸੇ ਦੀ ਨਹੀਂ ਚੁੱਪ ਹੁੰਦੀ, ਨਾ ਪ੍ਰੀਤ ਭਾਬੀ ਦੀ ਹੋਵੇ ਨਾ ਹੋਵੇ ਮਾਂ ਦੀ, ਦੋਏ ਇੱਕੋ ਜੀਆਂ ਨੇ, ਠੀਕ ਹੈ ਨਾ? ਨਾਲੇ ਮੇਰੀ ਗੱਲ ਸੁਣੋ, ਨਾਲੇ ਮੇਰੀ ਗੱਲ ਸੁਣੋ, ਪ੍ਰੀਤ ਸੱਸ ਦਾ ਬਾਈ ਮਾਂ ਵਾਲੇ ਸਮਾਨ ਹੁੰਦੀ ਹੈ, ਉਹੀ ਆਪਣਾ ਸਹਾਰਾ ਹੈ।
ਪ੍ਰੀਤ ਤਾਂ ਉਹੀ ਬੁਰੀ ਲੱਗਦੀ ਇਹਨਾਂ ਨੂੰ। ਫਿਰ ਮਾਂ ਬਣ ਕੇ ਵੀ ਦਿਖਾਵੇ। ਮਾਂ ਕੋਈ ਪਰਦਾ ਨਹੀਂ ਰੱਖਦੀ ਹੁੰਦੀ, ਹਰੇਕ ਚੀਜ਼ ਦਾ ਪਰਦਾ ਰੱਖਦੀ ਹੈ ਮੈਥੋਂ।
ਤੂੰ ਧੀ ਬਣ ਜਾ, ਤੂੰ ਧੀ ਬਣ ਜਾ, ਉਹ ਮਾਂ ਬਣ ਜੂਗੀ। ਤੇ ਇੱਕੇ ਗੱਲ ਹੈ।
ਮੈਂ ਤਾਂ ਬਣ ਜੂਗੀ ਜੇ ਮਾਂ ਬਣੇ ਉਹ।
ਗੱਲ ਛਿੜੀ ਤੀ 1500 ਤੋਂ, ਤੂੰ 1500 ਤੇ ਅੱਖ ਰੱਖੀ ਤਾਂ ਗੱਲ ਇੱਥੇ ਤੱਕ ਆਈ।
ਬਈ ਇਹ ਸਾਰੀ ਮੇਨ ਗੱਲ ਹੈ ਇਹਨਾਂ ਦੀ ਪੇਟੀ ਦੀ ਚਾਬੀ ਦੀ। ਉਹ ਨਾ ਮੈਂ ਚਾਬੀ ਦੇਵਾਂ, ਨਾ ਮੈਂ ਇੱਕ ਵਾਰੀ ਦੇ ਦੂੰ ਇਹਨਾਂ ਨੂੰ 1500, ਮੁੜ ਕੇ ਨਹੀਂ ਦਿੰਦੀ।
ਸਾਨੂੰ
ਚਾਬੀ ਨੂੰ ਚੱਕ ਲੈਣੀ ਆ ਬਿੰਦ ਕੋ ਸਿਰ 'ਚ, ਕਿਹਨੇ ਮੰਗੀ ਐ ਤੇਥੋਂ ਚਾਬੀ?
ਤੇਰੀ ਕਿਸੇ ਚਾਬੀ ਦੀ ਲੋੜ ਨਹੀਂ। ਉਹ ਤਾਂ ਪ੍ਰੀਤ ਨੇ ਬਾਪੂ ਐਂ ਕਹਿਤਾ, ਇੱਕ ਦਿਨ ਕੋਈ ਬਿਸਤਰੇ ਦੀ ਲੋੜ ਹੋਣੀ, ਉਹ ਕਹਿੰਦੀ ਮੈਨੂੰ ਚਾਬੀ ਦੇ ਦੇ ਵੀ ਮੈਂ ਬਿਸਤਰਾ ਕੱਢ ਲੂੰ। ਇਹ ਕਹਿੰਦੀ ਮੇਰੀ ਪੇਟੀ ਦੇ ਲਵੇ ਨਾ ਲੱਗ ਜੀ। ਉਹ ਕਹਿੰਦੀ ਇਹੋ ਜਿਹਾ ਕੀ ਹੈ ਪੇਟੀ 'ਚ ਤੇਰੀ 'ਚ?
ਫਿਰ ਮਾਂ ਤੂੰ ਬਿਸਤਰਾ ਕਿਉਂ ਨਹੀਂ ਕੱਢ ਕੇ ਦਿੱਤਾ?
ਲੈ, ਇਹ ਤਾਂ ਚੋਰੀਆਂ ਖੋਲੀ ਬੈਠੀ ਸੀ ਪੇਟੀ।
ਖੋਲੀ ਬੈਠੀ ਸੀ ਇਹ।
ਉਹ ਯਾਰ ਚੋਰੀਆਂ ਖੋਲਣ ਨੂੰ ਬੇਬੇ ਹੈਗਾ ਕੀ ਆ ਉਹ ਚ? ਮੈਨੂੰ ਐਂ ਤਾਂ ਦੱਸ ਦੇ ਕਿਹੜਾ ਟੂਮਾ ਨੇ ਉਹ ਚ।
ਉਹਦੇ ਚ ਭਾਵੇਂ ਇੱਕ ਸੂਟ ਹੈ, ਭਾਵੇਂ ਜਮਾ ਨਹੀਂ ਕੁਛ ਹੈਗਾ, ਪਰ ਮੈਂ ਨਹੀਂ ਦੇ।
ਉਹ ਗੱਲਾਂ 'ਚ ਨਹੀਂ ਆਉਣ ਦਿੰਦੀ ਇਹ ਕਿਸੇ ਨੂੰ। ਪੇਟੀ ਨੂੰ ਜਿੰਦਾ ਲਾਇਆ ਤੇ ਜ਼ਬਾਨ ਨੂੰ ਜਿੰਦਾ ਨਹੀਂ ਲੱਗਿਆ।
ਉਹ ਮੇਰਾ ਰਾਜ ਹੈ ਪੇਟੀ ਦਾ।
ਜ਼ਬਾਨ ਨੂੰ ਜਿੰਦਾ ਲੱਗ ਜੇ ਕਾਹਨੂੰ ਗਾਹਾਂ ਗੱਲਾਂ ਵਧਣ।
ਆਹੋ, ਮੇਰੀ ਜ਼ਬਾਨ ਨੂੰ ਤਾਂ ਜਿੰਦਾ ਲਾਉਣਾ।
ਹੁਣ ਤਾਂ ਜਿੰਨੀਆਂ ਮਰਜ਼ੀ ਗੱਲਾਂ ਵਧਾਈ ਜਾਓ ਬਈ, ਮੈਂ ਵੀ ਆਪਦੇ ਘਰੇ ਜਾਣਾ ਹੈ, ਮੈਂ ਤਾਂ ਰਹਿ ਨਹੀਂ ਸਕਦੀ ਉਰੇ। ਤੁਸੀਂ ਨਾ ਮੈਨੂੰ ਰਹਿਣ ਜੋਗੀ ਛੱਡੋ, ਮੇਰਾ ਬਹੁਤ ਜਲੂਸ ਕੱਢਦੇ ਹੋ ਤੁਸੀਂ ਆਈ ਵਾਰੀ। ਮੈਂ ਉੱਥੇ ਕਹਿ ਕੇ ਆਉਣੀ ਆ ਵੀ ਦੋ ਰਾਤਾਂ ਲਾ ਕੇ ਆਉਂਗੀ, ਉਰੋਂ ਹੱਥ ਨੇ ਮੁੜ ਜਾਂਦੀ ਆ, ਮੇਰੀ ਬੇਇੱਜ਼ਤੀ ਹੁੰਦੀ ਹੈ। ਮੈਂ ਵੀ ਕੀ ਕਰਾਂ, ਇਹੋ ਜਿਹੇ ਕੰਜਰਖਾਨੇ 'ਚ ਮੈਥੋਂ ਨਹੀਂ ਰਿਹਾ ਜਾਂਦਾ।
ਭਾਈ ਕੁੜੀਏ ਇਹੀ ਕਰਦੇ ਨੇ, ਬੋਲਦੇ ਨੇਗੇ। ਹੁਣ ਮੈਂ ਬੋਲੀ ਆ?
ਇਹਦਾ ਹੱਲ ਕਰੋ।
ਚੱਲ ਐਂ ਕਰ,
ਕੋਈ ਨਾ ਬਾਈ, ਚੁੱਪ ਕਰੋ, ਇਹਦਾ ਹੱਲ ਕਰੋ ਕੀ ਕਰਨਾ ਹੈ।
ਹੱਲ ਤਾਂ ਭਈ ਦੇਖ ਲੈ ਬਈ ਬੇਬੇ, ਜਾਂ ਤਾਂ ਭਈ ਆਪਦੀ ਜ਼ਬਾਨ ਬੰਦ ਰੱਖ ਲੈ ਕਰੀ। ਮੇਰੀ ਗੱਲ ਸੁਣ ਬਈ, ਇਹ ਚੁੱਪ ਰਹੇ, ਇਹ ਚੁੱਪ ਹੋ ਜਾ, ਹੋ ਜਾ, ਹੋ ਜਾ,
ਨਹੀਂ, ਮੈਂ ਤਾਂ ਭਾਈ ਅੱਡ ਹੋਊਂਗੀ ਕੱਲੀ। ਹਾਂ, ਤੁਸੀਂ ਇਕੱਠੇ ਰਹੋ।
ਨਾ ਤੂੰ ਕੱਲੀ ਰੋਟੀਆਂ ਪਕਾ ਕੇ ਖਾ ਲੇਂਗੀ?
ਫਿਰ ਹੋਰ ਕੀ ਕਰੂੰਗੀ ਜਦੋਂ ਮੈਨੂੰ ਤੰਗ ਕਰਦੇ ਨੇ?
ਹੋ ਜਾ, ਹੋ ਜਾ। ਹੁਣ ਤਾਂ ਖਾ ਲੂ, ਹੁਣ ਤਾਂ ਖਾ ਲੂ ਇਹ ਕੱਲੀ ਹੋ ਅੱਡ ਹੋ ਕੇ।
ਮਾਂ ਤੰਗ ਕਰਨ ਨੂੰ ਤੈਨੂੰ ਕੋਈ ਕੁੱਟਦਾ ਹੈ, ਮਾਰਦਾ ਹੈ, ਕੋਈ ਗਾਲਾਂ ਕੱਢਦਾ ਹੈ?
ਮੇਰੇ ਕੋਲੇ ਪੰਜੀ ਵੀ ਨਹੀਂ ਛੱਡਦੇ।
ਇਹ ਤਾਂ ਆਪਣੀ ਜ਼ੁਬਾਨ ਦਾ ਰਸ ਹੁੰਦਾ, ਜਿਹੋ ਜਿਹਾ ਕਰੇਂਗੀ ਉਹ ਜਿਹਾ
ਹਾਏ ਓਏ,
ਇਹ ਕਹਿੰਦਾ ਮੈਨੂੰ ਦੇ,
ਖਾ ਲੇਂਗੀ।
ਹਾਏ ਓਏ, ਉਹ ਬੇਬੇ ਜੇ ਤੇਰੇ ਕੋਲੇ ਹਲੇ ਵੀ ਪੰਜੀ ਨਹੀਂ ਨਾ, ਫਿਰ ਤਾਂ ਰੱਬ ਮਰ ਜਾਣੇ ਦਾ ਨਾਂ ਹੈ।
ਇਹ ਕਹਿੰਦਾ ਮੈਨੂੰ ਦੇ, ਇਹ ਕਹਿੰਦੀ ਮੈਨੂੰ ਦੇ।
ਮੇਰੀ ਗੱਲ ਸੁਣੀ, ਆ ਆਸ ਗੁਆਂਢ ਚ ਕਿਸੇ ਘਰ ਦੀ ਬੁੜੀ ਨੂੰ ਪੁੱਛ ਲੈ, ਜੇ ਬੇਬੇ ਦੀ ਕਿਸੇ ਨਾਲ ਵੀ ਬਣਦੀ ਹੋਈ ਮੈਂ ਗੋਡੇ ਥੱਲੋਂ ਦੀ ਲੰਘ ਜਾਊ।
ਲੈ, ਮੈਂ ਕਿਸੇ ਨੂੰ ਬੋਲਣ ਨਹੀਂ ਦਿੰਦੀ, ਚੁਗਲੀਆਂ ਨਹੀਂ ਕਰਦੀ ਮੈਂ।
ਹਾਂ, ਬੋਲਣ ਨਹੀਂ ਦਿੰਦੀ, ਆਹੀ ਤਾਂ ਜਾਣਦੀ, ਬੋਲਣ ਨਹੀਂ ਦਿੰਦੀ, ਕੰਮ ਨਹੀਂ ਪਰ
ਆਹ ਦੇਖ ਲੈ,
ਨਾ ਹੁਣ ਤੂੰ ਅੱਡ ਹੋਣਾ ਹੈ।
ਆਉਂਦਾ ਕੋਈ।
ਫਿਰ ਮੈਂ ਤਾਂ ਹੋਊਂਗੀ ਪੁੱਤ, ਹੋਰ ਕੀ ਕਰੂੰਗੀ?
ਬਸ ਹੋ ਜਾ, ਹੋ ਜਾ, ਨਿਬੜੇ ਕੰਮ ਪਰੇ।
ਇਹਨੂੰ 4 ਦਿਨ ਅੱਡ ਹੋ ਕੇ ਦੇਖ ਲੈਣ ਦੇ।
ਪਾਪਾ ਤਾਂ ਤੇਰੇ ਨਾਲ ਹੁੰਦਾ ਨਹੀਂ ਅੱਡ, ਤੈਨੂੰ ਕੱਲੀ ਨੂੰ ਹੋਣਾ ਪਊਗਾ।
ਮੈਂ ਤਾਂ ਕੋਈ ਨਹੀਂ ਕਹਾ, ਮੈਂ ਤੇਰੇ ਨਾਲ ਹੋਊਂਗਾ।
ਕਿਉਂ, ਇਹ ਕਾਹਤੋਂ ਨਹੀਂ ਹੁੰਦਾ? ਲੈ ਦੇਖ ਲੈ,
ਹਾਂ, ਸ਼ਕਲ ਦੇਖੀ ਆਪਦੀ?
ਪਾਪੇ ਨਾਲ ਕੱਟਦੀ ਐ ਤੂੰ, ਬਾਪੂ ਨਾਲ ਕੱਟਦੀ ਐ?
ਚੱਲ ਮੈਂ ਤਾਂ ਕੱਲੀ ਹੋ ਜਾਂਦੀ ਹਾਂ।
ਕੱਲੀ ਹੋ ਜਾ, 100 ਵਾਰੀ ਹੋ ਜਾ।
ਹੋ ਜਾ ਕੱਲੀ।
ਕੱਲ ਨੂੰ ਭਾਈ ਮੈਨੂੰ ਮੇਰੇ ਨਾਲ ਮਾਰ ਦੇ ਵੀ ਇਹਨੇ ਅੱਡ ਕਰਵਾਏ।
ਕੌਣ ਮਾਰੂ ਭਾਈ ਤੈਨੂੰ?
ਫਿਰ ਆਏ ਨਾ ਕਹੋ ਵੀ ਜਿਹੜੇ ਹਿੱਸੇ ਦੀ ਮੇਰੀ ਜ਼ਮੀਨ ਆਉਂਦੀ ਉਹਦਾ ਠੇਕਾ ਫੜ ਲਵਾਂਗੇ।
ਉਹ ਲੈ ਜਾ ਜ਼ਮੀਨ, ਸੌ ਮਹਾਰਾਜ ਦੀ ਕਲੇਸ਼ ਨਾਲ ਤਾਂ ਜ਼ਮੀਨ ਚੰਗੀ, ਲੈ ਜਾ।
ਹਾਂ, ਠੇਕਾ ਆਪਦਾ ਰੱਖੂੰਗੀ, ਮੋੜਨਾ ਚਾਹੇ ਕੰਮ ਵਾਲੀ ਲਾਵਾਂ ਚਾਹੇ ਆਪ ਕਮਾਂ, ਕਿਤੇ ਕਿਤੇ ਜੰਮ ਮਰ
ਹਾਂ ਲਾ ਲੈ,
ਸਾਡੇ ਵੱਲੋਂ ਤਾਂ ਕੁਛ ਕਰ, ਬਸ ਹੋ ਜਾ ਆਪਦਾ, ਚੱਕ ਲਾ ਤੂੰ ਆਪਦੇ 4 ਸਾਲ ਨਿਕਲ ਇੱਥੋਂ।
ਲਾ ਲੈ ਕੰਮ।
ਹੁਣ ਤੂੰ ਆਪਦੀ ਮਰਜ਼ੀ ਨਾਲ ਅੱਡ ਹੋ ਰਹੀ ਹੈ, ਕੱਲ ਨੂੰ ਭਾਬੀ ਤੇ ਬਲੇਮ ਨਾ ਆਵੇ ਵੀ ਉਹਨੇ ਅੱਡ ਕਰਵਾਤੀ।
ਕਰੀ ਤਾਂ ਜਾਂਦੇ ਨੇ, ਹੋਰ ਬਲੇਮ ਕੀ ਆਊਗਾ?
ਲੈ
ਲੈ ਦੇਖ ਲੈ,
ਹੋਰ ਇਹਨਾਂ ਦੇ 27 ਤਾਂ ਮੈਂ ਅੱਡ ਹੋਊਂਗੀ
ਤੂੰ ਅੱਡ ਹੋ ਜਾ, ਤੂੰ ਆਪਦਾ ਜ਼ਮੀਨ ਦਾ ਠੇਕਾ ਰੱਖ ਲੈ ਮਾਂ, ਤੂੰ ਚੌੜੀ ਹੋ ਜਾ ਬਸ। ਪਰ ਮੇਰੇ ਕੋਲੇ ਨਾ ਆਇਓ ਬਾਈ, ਮੇਰੀ ਨਾ ਬੇਇੱਜ਼ਤੀ ਕਰਾਇਓ ਪਲੀਜ਼।
ਬਸ।
ਬੇਬੇ ਹੁਣ ਇਹਦੇ ਕੋਲੇ ਝੋਲਾ ਚੱਕ ਕੇ ਨਾ ਜਾਈ, ਮੈਂ ਤੈਨੂੰ ਦੱਸਤਾ। ਜੇ ਜਾਣਾ ਨਾਨਕੇ ਵਗ ਜਾ, ਉੱਥੇ ਕਿਉਂ ਨਹੀਂ ਜਾਂਦੀ? ਪਤਾ ਹੈ, ਹਾਂ ਪਤਾ ਹੈ ਵੀ ਛਿੱਤਰ
ਉੱਥੇ ਪਤਾ ਡਾਂਗਾ ਪੈਣਗੀਆਂ,
ਕਿਉਂ ਜਾਵਾਂ
ਲਾਉਂਦੇ
ਕਰਤੂਤਾਂ ਦਾ
ਵੀ?
ਨੇ।
ਪਤਾ।
ਹਾਂ, ਮਾਂ ਪਿਓ ਹੈ ਨਹੀਂਗਾ, ਭਾਈ ਭਰਜਾਈ ਕਿਹਦੇ ਹੁੰਦੇ ਆ?
ਹਾਂ
ਨਾ ਨਾ ਨਾ, ਸਾਰਿਆਂ ਦੀ ਨੇ।
ਲੈ ਭਾਈ ਭਰਜਾਈ ਕਿਉਂ ਨਹੀਂ ਹੁੰਦੇ? ਜੇ ਤੂੰ ਚੰਗੀ ਹੋਵੇਂ ਭਾਈ ਭਰਜਾਈ ਵੀ ਹੋਣ।
ਮੇਰੀ ਗੱਲ ਸੁਣੋ ਇੱਕ ਮਿੰਟ, ਮੇਰੀ ਗੱਲ ਸੁਣੋ। ਉਹ ਪਈ ਆ ਰਸੋਈ ਆਪਦੀ, ਉਹਦੀ ਪਕਾ ਕੇ ਖਾ ਲਿਆ ਕਰ, ਤੂੰ ਆਪਦੀਆਂ ਪਕਾ ਲਿਆ ਕਰੇ, ਆਪਦੀਆਂ ਪਕਾ ਲਿਆ ਕਰਨਗੇ। ਉਹ ਪਿਆ ਤੇਰੀ ਬੈਠਕ, ਆਪਦਾ ਉਧਰ ਸੌਂ ਜਾ ਕਰ। ਹੋਰ ਕਿਹੜਾ ਤੁਸੀਂ ਨੇ ਜ਼ਮੀਨ ਵੰਡਣੀ ਹੈ, ਘਰੇ ਕੰਧਾਂ ਕੱਢਣੀਆਂ ਨੇ।
ਹਾਂ ਉਹ ਬਾਈ ਦੇਖ, ਬਾਈ ਦੇਖ, ਬਾਈ ਦੇਖ, ਸਰਫ ਟੱਲਾ ਸਾਰਾ ਲਿਆ ਕੇ ਦੇਵਾਂਗੇ, ਉਸ ਵਿੱਚੋਂ ਕੱਪੜੇ ਧੋ ਲਿਆ ਕਰੇ।
ਬਸ ਠੀਕ ਹੈ।
ਹਾਂ ਸੱਚ ਬਾਪੂ, ਆਪਾਂ ਕਿਉਂ ਲਿਆ ਕੇ ਦੇਵਾਂਗੇ? ਆਪੇ ਲਿਆਊ ਜਦੋਂ ਠੇਕਾ ਲਊ ਸਾਰੇ ਬਣਦਾ।
ਬੇ ਭਾਈ ਨਾ ਲੈ ਕੇ ਦਿਓ ਮੈਨੂੰ ਤਾਂ 1000 ਰੁਪਏ ਦਾ ਸੌਦਾ 3 ਮਹੀਨੇ ਨਹੀਂ ਮੁੱਕਦਾ ਜੇ ਤੁਸੀਂ ਨਾ ਚੋਰੀ ਕਰੋਗੇ ਮੇਰੇ ਸਮਾਨ ਦੀ।
ਆਹ ਦੇਖ ਲੈ ਬਈ, ਹਲੇ ਅਸੀਂ ਚੋਰੀ ਕਰਾਂਗੇ।
ਮੈਥੋਂ ਤੁਹਾਡਾ ਮੱਥਾ ਵੱਜਦਾ।
ਹਾਂ ਹਾਂ,
ਜਾਂ ਹੋ ਜਾ ਅੱਡ।
ਬਸ ਮੈਂ ਅੱਡ ਹੋਣਾ, ਅੱਡ ਹੋ।
ਬਸ ਬਸ, ਭੱਗ ਜਾ।
ਚਾਰ ਦਿਨ ਜਿਹੜੇ ਅੱਡ ਹੋਏਗੀ ਸੁੱਖ ਦੇ ਲੰਘਣਗੇ।
ਬਈ ਮੈਂ ਤਾਂ ਘੰਟਾ ਆਰਾਮ ਕਰਦੀ ਆ, ਮੈਂ ਤਾਂ ਹੱਥ ਨਹੀਂ ਛੱਡਿਆ, ਮੈਂ ਤਾਂ ਰਹਿੰਦੀ ਨਹੀਂ ਉਰੇ। ਇਹਨੂੰ ਅੱਡ ਕਰਤਾ, ਉਹ ਬੈਠ ਕੇ ਜੋ ਕਹਦੇ ਇੱਧਰ ਆਉਣ ਦੀ ਲੋੜ ਨਹੀਂ।
ਆਹ ਪ੍ਰੀਤ ਨੂੰ ਮੈਂ ਕਹਿ ਦੂੰ ਵੀ ਉੱਧਰ ਜਾਣ ਦੀ ਲੋੜ ਨਹੀਂ।
ਆਹੋ, ਆਪਦਾ ਪਕਾ ਕੇ ਖਾਵੇ, ਮੇਰੇ ਤਾਂ ਸਿਹਤ ਨਹੀਂ ਠੀਕ ਹੈਗੀ।
ਕੋਈ ਨਹੀਂ, ਹੱਥ ਨੇ ਛੱਡਿਓ Lovepreet ਮੈਂ ਕੌਣ ਲੱਗੇ ਬਾਪੂ ਜਲੂਸ ਕੱਢ ਰੱਖਿਆ ਘਰ ਹੁੰਦਾ ਸੀ ਇਹਨਾਂ ਨੇ ਪਤਾ ਨਹੀਂ ਕੀ ਬਣਾਤਾ।
ਉਹ ਜਲੂਸ ਤਾਂ ਜਲੂਸ ਆ ਜਵਾਕੜੀ ਦਾ। ਦੱਸ ਵੀ ਤੂੰ ਢਿੱਲੀ ਮੱਠੀ ਰਹਿੰਦੀ ਆ, ਤੂੰ ਜਾਨੀ ਆ ਮੂੰਹ ਚੱਕ ਕੇ ਨਾਲ ਇਹਨੂੰ ਲੈ ਕੇ ਆਉਣੀ ਹੈਗੀ।
ਉਹ ਨਾਲੇ ਉੱਥੇ ਕੀ ਮੂੰਹ ਦਿਖਾਉਂਦੀ ਹੋਊਗੀ ਉਹ ਅਗਲੇ ਕੱਲ ਨੂੰ ਮੰਨ ਲੈ ਇਹਨੂੰ ਨਹੀਂ ਕਹਿਣਗੇ ਵੀ ਭਈ ਤੇਰੀ ਮਾਂ ਇਹੀ ਜੀ ਆ।
ਉਹ ਯਾਰ ਇੰਨਾ ਸੋਚਦੀ ਹੋਵੇ ਤਾਂ ਫੇਰ ਗੱਲਾਂ ਕਾਹਦੀਆਂ, ਇੰਨਾ ਦਿਮਾਗ ਕਿੱਥੇ ਕੰਮ ਕਰਦਾਗਾ?
ਦਿਮਾਗ ਤਾਂ ਘਾਹ ਚਰਨ ਜਾ ਰਿਹਾ।
ਖਬਰਾਂ ਕਿੱਥੇ ਆ ਦਿਮਾਗ ਇਹਦਾ।